ਵੱਡੀ ਖਬਰ LUDHIANA ਤੋਂ ਸਾਹਮਣੇ ਆ ਰਹੀ ਹੈ, ਜਿੱਥੇ LUDHIANA ਦੇ ਫੋਕਲ ਪੁਆਇੰਟ ਦੇ ਵਿੱਚ ਇੱਕ ਪਲਾਸਟਿਕ ਕੁਰਸੀਆਂ ਦੇ ਗੋਦਾਮ ਦੇ ਵਿੱਚ ਭਿਆਨਕ ਅੱਗ ਲੱਗ ਗਈ। ਤਾਂ ਇਸ ਦੀਆਂ ਤਸਵੀਰਾਂ ਵੀ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਕਦਰ ਇਹ ਅੱਗ ਲੱਗੀ ਹੋਈ ਹੈ। ਤਾਂ ਜਿਹੜਾ ਮਾਲਿਕ ਸੀ, ਉਸ ਦਾ ਇਸ ਵੇਲੇ ਲੱਖਾਂ ਰੁਪਇਆਂ ਦਾ ਨੁਕਸਾਨ ਹੋ ਗਿਆ, ਕਿਉਂਕਿ ਅੰਦਰ ਬਹੁਤ ਸਾਰਾ ਪਲਾਸਟਿਕ ਦਾਣਾ ਜਿਹੜਾ ਪਿਆ ਹੋਇਆ ਸੀ, ਜਿਸ ਨੂੰ ਅੱਗ ਲੱਗ ਜਾਂਦੀ ਹੈ ਤੇ ਪੂਰਾ ਗੋਦਾਮ ਜਿਹੜਾ ਰਾਖ ਹੋ ਜਾਂਦਾ ਹੈ। ਤਾਂ ਮੌਕੇ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ। LUDHIANA ਦੇ ਫੋਕਲ ਪੁਆਇੰਟ ਦੇ ਨੀਚੀ ਮੰਗਲੀ ਵਿੱਚ ਪਲਾਸਟਿਕ ਕੁਰਸੀਆਂ ਦਾ ਗੋਦਾਮ ਸੀ, ਜਿਸ ਦਾ ਨਾਮ ਹਾਈਵੇ ਪਲਾਸਟਿਕ ਸੀ। ਤਾਂ ਇਸ ਦੇ ਵਿੱਚ ਅੱਗ ਲੱਗ ਜਾਂਦੀ ਹੈ। ਤਾਂ ਕਾਰਨ ਜਿਹੜੇ ਨੇ ਸ਼ਾਰਟ ਸਰਕਿਟ ਨੂੰ ਫਿਲਹਾਲ ਦੇ ਲਈ ਇਸ ਦਾ ਕਾਰਨ ਦੱਸਿਆ ਜਾ ਰਿਹਾ ਹੈ। ਜਿਸ ਵੇਲੇ ਮੌਕੇ ਦੇ ਉੱਪਰ ਲੋਕਾਂ ਦੇ ਵੱਲੋਂ ਦੇਖਿਆ ਜਾਂਦਾ ਹੈ ਕਿ ਭਿਆਨਕ ਅੱਗ ਲੱਗੀ ਹੋਈ ਹੈ, ਤਾਂ ਉਸ ਵੇਲੇ ਲੋਕਾਂ ਦੇ ਵੱਲੋਂ ਫੈਕਟਰੀ ਦੇ, ਮਾਫ ਕਰਨਾ, ਗੋਦਾਮ ਦੇ ਮਾਲਕ ਨੂੰ ਮੌਕੇ ਦੇ ਉੱਪਰ ਬੁਲਾਇਆ ਜਾਂਦਾ ਹੈ। ਇਸ ਦੇ ਨਾਲ ਹੀ ਫਾਇਰ ਬ੍ਰਿਗੇਡ ਨੂੰ ਵੀ ਇਸ ਬਾਬਤ ਸੂਚਨਾ ਦਿੱਤੀ ਜਾਂਦੀ ਹੈ ਤੇ ਲੋਕਾਂ ਦੇ ਵੱਲੋਂ ਵੀ ਲਗਾਤਾਰ ਹੀ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਤਾਂ ਇੰਨੀ ਜ਼ਿਆਦਾ ਭਿਆਨਕ ਅੱਗ ਲੱਗਦੀ ਹੈ ਕਿ ਬਿਲਡਿੰਗ ਦੇ ਵਿੱਚ ਵੀ ਦਰਾਰਾਂ ਪਈਆਂ ਹੋਈਆਂ ਦੇਖੀਆਂ ਜਾ ਸਕਦੀਆਂ ਸੀ। ਤਾਂ ਲੱਖਾਂ ਰੁਪਇਆਂ ਦਾ ਮਾਲਕ ਦਾ ਨੁਕਸਾਨ ਹੋ ਜਾਂਦਾ ਹੈ ਤੇ ਇਹ ਵੀ ਡਰ ਸੀ ਕਿ ਨਾਲ ਦੀਆਂ ਜਿਹੜੇ ਗੋਦਾਮ ਨੇ, ਨਾਲ ਦੀਆਂ ਜਿਹੜੀਆਂ ਫੈਕਟਰੀਆਂ ਨੇ, ਉੱਥੇ ਅੱਗ ਨਾ ਪਹੁੰਚ ਜਾਏ। ਇਸ ਨੂੰ ਦੇਖਦੇ ਹੋਏ ਹੋਰ ਫੈਕਟਰੀ ਮਾਲਕਾਂ ਦੇ ਵੱਲੋਂ ਆਪਣੀ ਲੇਬਰ ਜਿਹੜੀ ਕਿ ਅੰਦਰ ਕੰਮ ਕਰ ਰਹੀ ਸੀ, ਉਸ ਨੂੰ ਬਾਹਰ ਆਉਣ ਦੇ ਲਈ ਕਹਿ ਦਿੱਤਾ ਜਾਂਦਾ ਹੈ। ਤੇ 3 ਘੰਟੇ ਦੀ ਕੜੀ ਮੁਸ਼ੱਕਤ ਦੇ ਮਗਰੋਂ ਜਿਹੜਾ ਹੈ ਅੱਗ ਦੇ ਉੱਪਰ ਕਾਬੂ ਪਾਇਆ ਜਾਂਦਾ ਹੈ। ਲਗਭਗ 15 ਤੋਂ 18 ਗੱਡੀਆਂ ਫਾਇਰ ਬ੍ਰਿਗੇਡ ਦੀਆਂ ਮੌਕੇ ਤੇ ਪਹੁੰਚਦੀਆਂ ਨੇ, ਜਿਸ ਦੇ ਮਗਰੋਂ ਇਹ ਅੱਗ ਦੇ ਉੱਪਰ ਕਾਬੂ ਪਾਇਆ ਜਾਂਦਾ ਹੈ। ਤਾਂ LUDHIANA ਦੇ ਵਿੱਚ ਬਣੀ ਹਾਈਵੇ ਪਲਾਸਟਿਕ ਗੋਦਾਮ, ਜਿੱਥੇ ਕਿ ਭਿਆਨਕ ਅੱਗ ਲੱਗਦੀ ਹੈ, ਇੰਨਾ ਧੂੰਆਂ ਉੱਡਦਾ ਹੈ ਕਿ ਲੋਕ ਵੀ ਜਿਹੜੇ ਨੇ ਇੱਕ ਵਾਰ ਨੂੰ ਦੇਖ ਕੇ ਡਰ ਜਾਂਦੇ ਨੇ। ਤਾਂ ਮੌਕੇ ਦੀਆਂ ਤਸਵੀਰਾਂ ਦਾ ਇੱਕ ਵਾਰ ਤੁਹਾਨੂੰ ਵੀ ਰੁਖ ਕਰਾ ਦਿੰਦੇ ਹਾਂ ਤੇ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕੁਝ ਕਹਿਣਾ ਸੀ, ਉਹ ਵੀ ਇੱਕ ਵਾਰ ਤੁਸੀਂ ਜ਼ਰੂਰ ਸੁਣੋ। ਇਸ
ਹਾਂਜੀ ਸਰ, ਕੀ ਨਾਂ ਜੀ? ਸਰ, ਕਿਹੜੀ ਜਗ੍ਹਾ ਜਿਹੜਾ ਇਹ ਅੱਗ ਲੱਗੀ ਹੈ ਅੱਜ?
ਇਹ ਛੋਟੇ ਵੀ ਫੇਜ਼ 7 ਹੈ, ਫੋਕਲ ਪੁਆਇੰਟ ਪਤਾ ਫੇਜ਼ 7। ਇੱਥੇ ਕੁਰਸੀਆਂ ਦਾ ਗੋਡਾਊਨ ਹੈ, ਕਾਫੀ ਕੁਰਸੀਆਂ ਮਾਲ ਮੂਲ ਇਹਨਾਂ ਦਾ ਪਿਆ ਸੀ, ਉੱਥੇ ਹੀ ਅੱਗ ਲੱਗੀ ਹੈ।
ਸਰ, ਕਿੰਨਾ ਕੁ ਨੁਕਸਾਨ ਹੋਇਆ ਇਹਨਾਂ ਦਾ ਤੇ?
ਦੱਸ ਰਹੇ ਨੇ 50-60 ਲੱਖ ਰੁਪਏ ਦਾ ਨੁਕਸਾਨ, ਬਾਕੀ ਮਾਲਕਾਂ ਨੂੰ ਜ਼ਿਆਦਾ ਪਤਾ ਹੋਊਗਾ।
ਸਰ, ਕਾਰਨ ਕੀ ਦੱਸਿਆ ਗਿਆ?
ਹਜੇ ਕੁਝ ਨਹੀਂ ਪਤਾ ਲੱਗਾ, ਅੱਗ ਬੁਝਾਉਣ ਤੋਂ ਬਾਅਦ ਫਿਰ ਪੁੱਛਾਂਗੇ ਮਾਲਕ ਨੂੰ ਕੀ ਗੱਲ ਹੋਈ ਹੈ।
ਫਾਇਰ ਬ੍ਰਿਗੇਡ ਵੱਲੋਂ ਲਗਾਤਾਰ ਜਿਹੜਾ
ਬਹੁਤ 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 ਜਲਦੀ ਆ ਗਈ ਆ, 10-12 ਗੱਡੀਆਂ ਲੱਗ ਚੁੱਕੀਆਂ ਨੇ, ਕਾਫੀ ਗੱਡੀਆਂ ਆ ਵੀ ਰਹੀਆਂ।
ਸਰ, ਕੋਈ ਏਦਾਂ ਰੰਜਿਸ਼ ਵਗੈਰਾ ਦੀ ਤਾਂ ਨਹੀਂ ਗੱਲ?
ਨਹੀਂ, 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 ਇੱਦਾਂ ਨਾ, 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 ਕੋਈ ਰੰਜਿਸ਼ ਨਹੀਂ ਆ, ਕੁਦਰਤੀ ਹੋ ਰਿਹਾ, ਅਚਾਨਕ ਦੇ ਕੁਦਰਤੀ ਹੋ ਰਿਹਾ ਜੀ। ਹਾਂਜੀ, ਲੱਗੇ ਹੋਏ ਆ ਜੀ, ਬੁਝਾ ਰਹੇ ਆ। ਠੀਕ ਆ, thank you.
ਹਾਂਜੀ ਭਾਈ, ਕੀ ਨਾਂ ਜੀ ਤੁਹਾਡਾ?
My name is Manjeet Singh, okay. My best friend is Kuldeep Jain, highway industry, Sonu Jain. Actually ਕੀ ਹੋਇਆ ਕਿ ਇਹ ਫੈਕਟਰੀ ਦੇ ਵਿੱਚ ਗੋਦਾਮ ਸੀਗਾ ਤੇ ਆਪਣਾ ਆਲਰੇਡੀ ਦੋ ਤਿੰਨ ਬੰਦੇ ਬਾਹਰ ਬੈਠਦੇ ਆ। ਬਿਜਲੀ ਸਰਕਟ ਕਰਕੇ ਬਹੁਤ ਤਗੜੀ ਅੱਗ ਲੱਗ ਗਈ ਹੈ ਤੇ ਪਹਿਲਾਂ ਹੀ ਬਿਜ਼ਨਸ ਬੜਾ ਆਪਣਾ ਡਾਊਨ ਚੱਲ ਰਿਹਾ ਸੀਗਾ ਤੇ ਅੱਗੇ ਕਾਰੋਬਾਰ ਹੈ ਨਹੀਂਗਾ ਤੇ ਨਾ ਹੀ ਸਾਡੀ ਕੋਈ ਇੰਸ਼ੋਰੈਂਸ ਹੈਗੀ ਹੈ। ਮਤਲਬ ਕਿ ਅੱਗ ਇੰਨੀ ਨੂੰ ਨੁਕਸਾਨ ਹੋ ਗਿਆ ਹੋਇਆ ਕਿ ਅਸੀਂ ਮਤਲਬ ਕਿ ਪਹਿਲਾਂ ਹੀ ਬੜੇ ਗਰੀਬ ਪਰਿਵਾਰ ਚੋਂ ਆ, ਜਿਸ ਕਰਕੇ ਇਹਦਾ ਹਰਜਾਨਾ ਨਹੀਂ ਭਰ ਸਕਦੇ ਕਿ ਪੰਜਾਬ ਪੁਲਿਸ ਨੇ ਤੇ ਦੂਸਰਾ ਨੰਬਰ ਇਹ ਹੈ ਕਿ ਆਪਣੇ ਫਾਇਰ ਬ੍ਰਿਗੇਡ ਵਾਲਿਆਂ ਨੇ ਬੜੀ ਹੀ ਮੁਸ਼ੱਕਤ ਦੇ ਨਾਲ ਅੱਗ ਨੂੰ ਕਾਬੂ ਪਾਇਆ ਜਾ ਰਿਹਾ ਹੈ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ, ਹੁਣ ਤੱਕ ਕਿੰਨੇ ਕੁ ਪਰਸੈਂਟ
ਇਸ ਟਾਈਮ ਤਾਂ ਸਰ 13-14 ਗੱਡੀਆਂ ਆ ਚੁੱਕੀਆਂ ਨੇ, ਬਾਕੀ ਹੋਰ 15-16 ਗੱਡੀਆਂ ਆ ਰਹੀਆਂ। ਪੰਜਾਬ ਪੁਲਿਸ ਦੇ ਆਪਣੇ ਸਭ ਨਾਲ ਖੜੇ ਨੇ, ਇਹਨਾਂ ਨੇ ਬਹੁਤ ਸਾਡਾ ਸਹਿਯੋਗ ਦਿੱਤਾ ਹੈ ਤੇ ਆਪਣੇ ਇਸ ਨਾਲ ਵੀਰ ਜੀ ਖੜੇ ਨੇ ਜਿਨ੍ਹਾਂ ਨੇ ਫਾਇਰ ਬ੍ਰਿਗੇਡ ਦੀਆਂ ਘੱਟੋ ਘੱਟ 15 ਗੱਡੀਆਂ ਨਾਲ ਅੱਗ ਬੁਝਾਉਣ ਦਾ ਪੂਰਾ ਉਪਰਾਲਾ ਕੀਤਾ। ਹਜੇ ਵੀ ਅੱਗ ਨਹੀਂ ਬੁਝ ਰਹੀ, 15-16 ਗੱਡੀਆਂ ਹੋਰ ਆ ਰਹੀਆਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੀ ਟੀਮਾਂ ਜਿਹੜੀਆਂ ਹੈਗੀਆਂ ਕਿ ਨੁਕਸਾਨ ਹੋਣ ਤੋਂ ਬਚਾਉਂਦੀਆਂ ਨੇ।
ਸਰ, ਕੀ ਕਾਰਨ ਕੀ ਦੱਸਿਆ ਜਾ ਰਿਹਾ ਹੈਗਾ?
ਕਾਰਨ ਵੀਰ ਜੀ ਇੱਧਰ ਦੇਖੋ ਜੀ, ਇੱਕ ਅੱਗ ਤੇ ਦੂਸਰਾ ਪਾਣੀ, ਉਹਨੂੰ ਆਪਾਂ ਕੁਝ ਵੀ ਨਹੀਂ ਕਹਿ ਸਕਦੇ, ਉਹ ਕਾਫੀ ਕੁਝ ਤਬਾਹ ਕਰ ਦਿੰਦੀ ਹੈ। ਅਸੀਂ ਇਹੀ ਕਹਿਣਾ ਚਾਹਾਂਗੇ ਜਿਹੜਾ ਨੁਕਸਾਨ ਹੋ ਗਿਆ ਹੈ ਇਹ ਰੱਬ ਦਾ ਭਾਣਾ ਸਮਝ ਕੇ ਅਸੀਂ ਦੁੱਖ ਪ੍ਰਗਟ ਕਰਦੇ ਹਾਂ ਕਿ ਜਿਹੜਾ ਹੋ ਗਿਆ ਸੋ ਹੋ ਗਿਆ, ਲੇਕਿਨ ਇਹ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਸਰ, ਕਿੰਨੇ ਕੁ ਦਾ ਨੁਕਸਾਨ ਜਿਹੜਾ?
ਸਰ ਨੁਕਸਾਨ ਸਰ 50 ਤੋਂ ਲੈ ਕੇ 60 ਲੱਖ ਤੱਕ ਹੋ ਚੁੱਕਾ ਹੋਇਆ ਹੈ। ਤੇ ਅਸੀਂ ਹਾਈਵੇ ਇੰਡਸਟਰੀ ਹੈ ਜੀ, ਕੁਲਦੀਪ ਜੈਨ ਐਂਡ ਸੋਨੂ ਜੈਨ।
ਕੀ ਨਾਂ ਸੀ ਫੈਕਟਰੀ ਦਾ? ਹਾਂਜੀ ਸਰ, ਕੀ ਨਾਂ ਜੀ ਤੁਹਾਡਾ? ਸਰ, ਕਿਹੜੀ ਜਗ੍ਹਾ ਜਿਹੜਾ ਇਹ ਅੱਗ ਲੱਗੀ ਹੈ ਅੱਜ?
ਇਹ ਛੋਟੇ ਵੀ ਫੇਜ਼ 7 ਹੈ, ਫੋਕਲ ਪੁਆਇੰਟ ਪਤਾ ਫੇਜ਼ 7, ਇੱਥੇ ਕੁਰਸੀਆਂ ਦਾ ਗੋਡਾਊਨ ਹੈ।
ਅੱਛਾ ਜੀ।
ਕਾਫੀ ਕੁਰਸੀਆਂ ਮਾਲ ਮੂਲ ਇਹਨਾਂ ਦਾ ਪਿਆ ਸੀ, ਉੱਥੇ ਹੀ ਅੱਗ ਲੱਗੀ ਹੈ।
ਸਰ, ਕਿੰਨਾ ਕੁ ਨੁਕਸਾਨ ਹੋਇਆ ਇਹਨਾਂ ਦਾ ਤੇ?
ਦੱਸ ਰਹੇ ਨੇ 50-60 ਲੱਖ ਰੁਪਏ ਦਾ ਨੁਕਸਾਨ, ਬਾਕੀ ਮਾਲਕਾਂ ਨੂੰ ਜ਼ਿਆਦਾ ਪਤਾ ਹੋਊਗਾ।
ਸਰ, ਕਾਰਨ ਕੀ ਦੱਸਿਆ ਗਿਆ?
ਹਜੇ ਕੁਝ ਨਹੀਂ ਪਤਾ ਲੱਗਾ, ਅੱਗ ਬੁਝਾਉਣ ਤੋਂ ਬਾਅਦ ਫਿਰ ਪੁੱਛਾਂਗੇ ਮਾਲਕ ਨੂੰ ਕੀ ਗੱਲ ਹੋਈ ਹੈ।
ਫਾਇਰ ਬ੍ਰਿਗੇਡ ਵੱਲੋਂ ਲਗਾਤਾਰ ਜਿਹੜਾ
ਬਹੁਤ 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 ਜਲਦੀ ਆ ਗਈ ਆ, 10-12 ਗੱਡੀਆਂ ਲੱਗ ਚੁੱਕੀਆਂ ਨੇ, ਕਾਫੀ ਗੱਡੀਆਂ ਆ ਵੀ ਰਹੀਆਂ।
ਸਰ, ਕੋਈ ਏਦਾਂ ਰੰਜਿਸ਼ ਵਗੈਰਾ ਦੀ ਤਾਂ ਨਹੀਂ ਗੱਲ ਹੋਈ ਕਿ ਅੱਗ ਕਿਸੇ ਨੇ ਲਗਾਈ ਹੋਵੇ ਜਾਂ ਕੋਈ ਸ਼ਰਾਰਤ ਕੀਤੀ ਹੋਵੇ?
ਨਹੀਂ ਨਹੀਂ ਨਹੀਂ, ਇੱਦਾਂ ਨਾ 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 ਨਾ, ਕੋਈ ਰੰਜਿਸ਼ ਨਹੀਂ ਆ, ਕੁਦਰਤੀ ਹੋ ਰਿਹਾ, ਅਚਾਨਕ ਦੇ ਕੁਦਰਤੀ ਹੋ ਰਿਹਾ ਜੀ। ਹਾਂਜੀ, ਲੱਗੇ ਹੋਏ ਆ ਜੀ, ਬੁਝਾ ਰਹੇ ਆ। ਠੀਕ ਆ, thank you.
ਹਾਂਜੀ ਭਾਈ, ਕੀ ਨਾਂ ਜੀ ਤੁਹਾਡਾ?
My name is Manjeet Singh, okay. My best friend is Kuldeep Jain, highway industry, Sonu Jain. Actually ਕੀ ਹੋਇਆ ਕਿ ਇਹ ਫੈਕਟਰੀ ਦੇ ਵਿੱਚ ਗੋਦਾਮ ਸੀਗਾ ਤੇ ਆਪਣਾ ਆਲਰੇਡੀ ਦੋ ਤਿੰਨ ਬੰਦੇ ਬਾਹਰ ਬੈਠਦੇ ਆ। ਬਿਜਲੀ ਸਰਕਟ ਕਰਕੇ ਬਹੁਤ ਤਗੜੀ ਅੱਗ ਲੱਗ ਗਈ ਹੈ ਤੇ ਪਹਿਲਾਂ ਹੀ ਬਿਜ਼ਨਸ ਬੜਾ ਆਪਣਾ ਡਾਊਨ ਚੱਲ ਰਿਹਾ ਸੀਗਾ ਤੇ ਅੱਗੇ ਕਾਰੋਬਾਰ ਹੈ ਨਹੀਂਗਾ ਤੇ ਨਾ ਹੀ ਸਾਡੀ ਕੋਈ ਇੰਸ਼ੋਰੈਂਸ ਹੈਗੀ ਹੈ। ਮਤਲਬ ਕਿ ਅੱਗ ਇੰਨੀ ਨੂੰ ਨੁਕਸਾਨ ਹੋ ਗਿਆ ਹੋਇਆ ਕਿ ਅਸੀਂ ਮਤਲਬ ਕਿ ਪਹਿਲਾਂ ਹੀ ਬੜੇ ਗਰੀਬ ਪਰਿਵਾਰ ਚੋਂ ਆ, ਜਿਸ ਕਰਕੇ ਇਹਦਾ ਹਰਜਾਨਾ ਨਹੀਂ ਭਰ ਸਕਦੇ ਕਿ ਪੰਜਾਬ ਪੁਲਿਸ ਨੇ ਤੇ ਦੂਸਰਾ ਨੰਬਰ ਇਹ ਹੈ ਕਿ ਆਪਣੇ ਫਾਇਰ ਬ੍ਰਿਗੇਡ ਵਾਲਿਆਂ ਨੇ ਬੜੀ ਹੀ ਮੁਸ਼ੱਕਤ ਦੇ ਨਾਲ ਅੱਗ ਨੂੰ ਕਾਬੂ ਪਾਇਆ ਜਾ ਰਿਹਾ ਹੈ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ, ਹੁਣ ਤੱਕ ਕਿੰਨੇ ਕੁ ਪਰਸੈਂਟ ਆ
ਇਸ ਟਾਈਮ ਤਾਂ ਸਰ 13-14 ਗੱਡੀਆਂ ਆ ਚੁੱਕੀਆਂ ਨੇ, ਬਾਕੀ ਹੋਰ 15-16 ਗੱਡੀਆਂ ਆ ਰਹੀਆਂ। ਪੰਜਾਬ ਪੁਲਿਸ ਦੇ ਆਪਣੇ ਸਭ ਨਾਲ ਖੜੇ ਨੇ, ਇਹਨਾਂ ਨੇ ਬਹੁਤ ਸਾਡਾ ਸਹਿਯੋਗ ਦਿੱਤਾ ਹੈ ਤੇ ਆਪਣੇ ਇਸ ਨਾਲ ਵੀਰ ਜੀ ਖੜੇ ਨੇ ਜਿਨ੍ਹਾਂ ਨੇ 5 ਗੇਟ ਦੀਆਂ ਘੱਟੋ ਘੱਟ 15 ਗੱਡੀਆਂ ਨਾਲ ਅੱਗ ਬੁਝਾਉਣ ਦਾ ਪੂਰਾ ਉਪਰਾਲਾ ਕੀਤਾ। ਹਜੇ ਵੀ ਅੱਗ ਨਹੀਂ ਬੁਝ ਰਹੀ, 15-16 ਗੱਡੀਆਂ ਹੋਰ ਆ ਰਹੀਆਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੀ ਟੀਮਾਂ ਜਿਹੜੀਆਂ ਹੈਗੀਆਂ ਕਿ ਨੁਕਸਾਨ ਹੋਣ ਤੋਂ ਬਚਾਉਂਦੀਆਂ ਨੇ।
ਸਰ, ਕੀ ਕਾਰਨ ਕੀ ਦੱਸਿਆ ਜਾ ਰਿਹਾ ਹੈਗਾ?
ਕਾਰਨ ਵੀਰ ਜੀ ਇੱਧਰ ਦੇਖੋ ਜੀ, ਇੱਕ ਅੱਗ ਤੇ ਦੂਸਰਾ ਪਾਣੀ, ਉਹਨੂੰ ਆਪਾਂ ਕੁਝ ਵੀ ਨਹੀਂ ਕਹਿ ਸਕਦੇ, ਉਹ ਕਾਫੀ ਕੁਝ ਤਬਾਹ ਕਰ ਦਿੰਦੀ ਹੈ। ਅਸੀਂ ਇਹੀ ਕਹਿਣਾ ਚਾਹਾਂਗੇ, ਜਿਹੜਾ ਨੁਕਸਾਨ ਹੋ ਗਿਆ ਹੈ ਇਹ ਰੱਬ ਦਾ ਭਾਣਾ ਸਮਝ ਕੇ ਅਸੀਂ ਦੁੱਖ ਪ੍ਰਗਟ ਕਰਦੇ ਹਾਂ ਕਿ ਜਿਹੜਾ ਹੋ ਗਿਆ ਸੋ ਹੋ ਗਿਆ, ਲੇਕਿਨ ਇਹ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਸਰ, ਕਿੰਨੇ ਕੁ ਦਾ ਨੁਕਸਾਨ ਜਿਹੜਾ?
ਸਰ ਨੁਕਸਾਨ ਸਰ 50 ਤੋਂ ਲੈ ਕੇ 60 ਲੱਖ ਤੱਕ ਹੋ ਚੁੱਕਾ ਹੋਇਆ ਹੈ। ਤੇ ਅਸੀਂ ਹਾਈਵੇ ਇੰਡਸਟਰੀ ਹੈ ਜੀ, ਕੁਲਦੀਪ ਜੈਨ ਐਂਡ ਸੋਨੂ ਜੈਨ।
ਕੀ ਨਾਂ ਸੀ ਫੈਕਟਰੀ ਦਾ? ਹਾਂਜੀ ਸਰ, ਕੀ ਨਾਂ ਜੀ ਤੁਹਾਡਾ? ਸਰ, ਕਿਹੜੀ ਜਗ੍ਹਾ ਜਿਹੜਾ ਇਹ ਅੱਗ ਲੱਗੀ ਹੈ ਅੱਜ?
ਇਹ ਛੋਟੇ ਵੀ ਫੇਸ 7 ਹੈ, ਫੋਕਲ ਪੁਆਇੰਟ ਪਤਾ ਫੇਸ 7, ਇੱਥੇ ਕੁਰਸੀਆਂ ਦਾ ਗਡਾਊਨ ਹੈ।
ਅੱਛਾ ਜੀ।
ਕਾਫੀ ਕੁਰਸੀਆਂ ਮਾਲ ਮੂਲ ਇਹਨਾਂ ਦਾ ਪਿਆ ਸੀ, ਉੱਥੇ ਹੀ ਅੱਗ ਲੱਗੀ ਹੈ।
ਸਰ, ਕਿੰਨਾ ਕੁ ਨੁਕਸਾਨ ਹੋਇਆ ਇਹਨਾਂ ਦਾ ਤੇ?
ਦੱਸ ਰਹੇ ਨੇ 50-60 ਲੱਖ ਰੁਪਏ ਦਾ ਨੁਕਸਾਨ, ਬਾਕੀ ਮਾਲਕਾਂ ਨੂੰ ਜ਼ਿਆਦਾ ਪਤਾ ਹੋਊਗਾ।
ਸਰ, ਕਾਰਨ ਕੀ ਦੱਸਿਆ ਗਿਆ?
ਹਜੇ ਕੁਝ ਨਹੀਂ ਪਤਾ ਲੱਗਾ, ਅੱਗ ਬੁਝਾਉਣ ਤੋਂ ਬਾਅਦ ਫਿਰ ਪੁੱਛਾਂਗੇ ਮਾਲਕ ਨੂੰ ਕੀ ਗੱਲ ਹੋਈ ਹੈ।
ਫਾਇਰ ਬ੍ਰਿਗੇਡ ਵੱਲੋਂ ਲਗਾਤਾਰ ਜਿਹੜਾ
ਬਹੁਤ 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 ਜਲਦੀ ਆ ਗਈ ਆ ਔਰ 10-12 ਗੱਡੀਆਂ ਲੱਗ ਚੁੱਕੀਆਂ ਨੇ, ਕਾਫੀ ਗੱਡੀਆਂ ਆ ਵੀ ਰਹੀਆਂ।
ਸਰ, ਕੋਈ ਏਦਾਂ ਰੰਜਿਸ਼ ਵਗੈਰਾ ਦੀ ਤਾਂ ਨਹੀਂ ਗੱਲਬਾਤ ਹੋਈ ਕਿ ਅੱਗ ਕਿਸੇ ਨੇ ਲਗਾਈ ਹੋਵੇ ਜਾਂ ਕੋਈ ਸ਼ਰਾਰਤ ਕੀਤੀ ਹੋਵੇ?
ਨਹੀਂ ਨਹੀਂ ਨਹੀਂ, ਇੱਦਾਂ ਨਾ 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 ਨਾ, ਕੋਈ ਰੰਜਿਸ਼ ਨਹੀਂ ਆ, ਕੁਦਰਤੀ ਹੋ ਰਿਹਾ, ਅਚਾਨਕ ਦੇ ਕੁਦਰਤੀ ਹੋ ਰਿਹਾ ਜੀ। ਹਾਂਜੀ, ਲੱਗੇ ਹੋਏ ਆ ਜੀ, ਬੁਝਾ ਰਹੇ ਆ। ਠੀਕ ਆ, thank you.
ਹਾਂਜੀ ਭਾਈ, ਕੀ ਨਾਂ ਜੀ ਤੁਹਾਡਾ?
My name is Manjeet Singh, okay okay. My best friend is Kuldeep Jain, highway industry, Sonu Jain. Actually ਕੀ ਹੋਇਆ ਕਿ ਇਹ ਫੈਕਟਰੀ ਦੇ ਵਿੱਚ ਗੋਦਾਮ ਸੀਗਾ ਤੇ ਆਪਣਾ ਆਲਰੇਡੀ ਦੋ ਤਿੰਨ ਬੰਦੇ ਬਾਹਰ ਬੈਠਦੇ ਆ। ਬਿਜਲੀ ਸਰਕਟ ਕਰਕੇ ਬਹੁਤ ਤਗੜੀ ਅੱਗ ਲੱਗ ਗਈ ਹੈ ਤੇ ਪਹਿਲਾਂ ਹੀ ਬਿਜ਼ਨਸ ਬੜਾ ਆਪਣਾ ਡਾਊਨ ਚੱਲ ਰਿਹਾ ਸੀਗਾ ਤੇ ਅੱਗੇ ਕਾਰੋਬਾਰ ਹੈ ਨਹੀਂਗਾ ਤੇ ਨਾ ਹੀ ਸਾਡੀ ਕੋਈ ਇੰਸ਼ੋਰੈਂਸ ਹੈਗੀ ਹੈ। ਮਤਲਬ ਕਿ ਅੱਗ ਇੰਨੀ ਨੂੰ ਨੁਕਸਾਨ ਹੋ ਗਿਆ ਹੋਇਆ ਕਿ ਅਸੀਂ ਮਤਲਬ ਪਹਿਲਾਂ ਹੀ ਬੜੇ ਗਰੀਬ ਪਰਿਵਾਰ ਚੋਂ ਆ, ਜਿਸ ਕਰਕੇ ਇਹਦਾ ਹਰਜਾਨਾ ਨਹੀਂ ਭਰ ਸਕਦੇ ਕਿ ਪੰਜਾਬ ਪੁਲਿਸ ਨੇ ਤੇ ਦੂਸਰਾ ਨੰਬਰ ਇਹ ਹੈ ਕਿ ਆਪਣੇ ਫਾਇਰ ਗੇਟ ਵਾਲਿਆਂ ਨੇ ਬੜੀ ਹੀ ਮੁਸ਼ੱਕਤ ਦੇ ਨਾਲ ਅੱਗ ਨੂੰ ਕਾਬੂ ਪਾਇਆ ਜਾ ਰਿਹਾ ਹੈ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ, ਹੁਣ ਤੱਕ ਕਿੰਨੇ ਕੁ ਪਰਸੈਂਟ ਆ
ਇਸ ਟਾਈਮ ਤਾਂ ਸਰ 13-14 ਗੱਡੀਆਂ ਆ ਚੁੱਕੀਆਂ ਨੇ, ਬਾਕੀ ਹੋਰ 15-16 ਗੱਡੀਆਂ ਆ ਰਹੀਆਂ। ਪੰਜਾਬ ਪੁਲਿਸ ਦੇ ਆਪਣੇ ਸਭ ਨਾਲ ਖੜੇ ਨੇ, ਇਹਨਾਂ ਨੇ ਬਹੁਤ ਸਾਡਾ ਸਹਿਯੋਗ ਦਿੱਤਾ ਹੈ ਤੇ ਆਪਣੇ ਇਸ ਨਾਲ ਵੀਰ ਜੀ ਖੜੇ ਨੇ ਜਿਨ੍ਹਾਂ ਨੇ 5 ਗੇਟ ਦੀਆਂ ਘੱਟੋ ਘੱਟ 15 ਗੱਡੀਆਂ ਨਾਲ ਅੱਗ ਬੁਝਾਉਣ ਦਾ ਪੂਰਾ ਉਪਰਾਲਾ ਕੀਤਾ। ਹਜੇ ਵੀ ਅੱਗ ਨਹੀਂ ਬੁਝ ਰਹੀ, 15-16 ਗੱਡੀਆਂ ਹੋਰ ਆ ਰਹੀਆਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੀ ਟੀਮਾਂ ਜਿਹੜੀਆਂ ਹੈਗੀਆਂ ਕਿ ਨੁਕਸਾਨ ਹੋਣ ਤੋਂ ਬਚਾਉਂਦੀਆਂ ਨੇ।
ਸਰ, ਕੀ ਕਾਰਨ ਕੀ ਦੱਸਿਆ ਜਾ ਰਿਹਾ ਹੈਗਾ?
ਕਾਰਨ ਵੀਰ ਜੀ ਇੱਧਰ ਦੇਖੋ ਜੀ, ਇੱਕ ਅੱਗ ਤੇ ਦੂਸਰਾ ਪਾਣੀ, ਉਹਨੂੰ ਆਪਾਂ ਕੁਝ ਵੀ ਨਹੀਂ ਕਹਿ ਸਕਦੇ, ਉਹ ਕਾਫੀ ਕੁਝ ਤਬਾਹ ਕਰ ਦਿੰਦੀ ਹੈ। ਅਸੀਂ ਇਹੀ ਕਹਿਣਾ ਚਾਹਾਂਗੇ, ਜਿਹੜਾ ਨੁਕਸਾਨ ਹੋ ਗਿਆ ਹੈ ਇਹ ਰੱਬ ਦਾ ਭਾਣਾ ਸਮਝ ਕੇ ਅਸੀਂ ਦੁੱਖ ਪ੍ਰਗਟ ਕਰਦੇ ਹਾਂ ਕਿ ਜਿਹੜਾ ਹੋ ਗਿਆ ਸੋ ਹੋ ਗਿਆ, ਲੇਕਿਨ ਇਹ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਸਰ, ਕਿੰਨੇ ਕੁ ਦਾ ਨੁਕਸਾਨ ਜਿਹੜਾ?
ਸਰ ਨੁਕਸਾਨ ਸਰ 50 ਤੋਂ ਲੈ ਕੇ 60 ਲੱਖ ਤੱਕ ਹੋ ਚੁੱਕਾ ਹੋਇਆ ਹੈ। ਤੇ ਅਸੀਂ ਹਾਈਵੇ ਇੰਡਸਟਰੀ ਹੈ ਜੀ, ਕੁਲਦੀਪ ਜੈਨ ਐਂਡ ਸੋਨੂ ਜੈਨ।
ਕੀ ਨਾਂ ਸੀ ਫੈਕਟਰੀ ਦਾ?
ਹਾਂਜੀ ਸਰ, ਕੀ ਨਾਂ ਜੀ ਤੁਹਾਡਾ? ਸਰ, ਕਿਹੜੀ ਜਗ੍ਹਾ ਜਿਹੜਾ ਇਹ ਅੱਗ ਲੱਗੀ ਹੈ ਜੀ?
ਇਹ ਛੋਟੇ ਵੀ ਫੇਜ਼ 7 ਹੈ, ਫੋਕਲ ਪੁਆਇੰਟ ਪਤਾ ਫੇਜ਼ 7। ਇੱਥੇ ਕੁਰਸੀਆਂ ਦਾ ਗੋਡਾਊਨ ਹੈ, ਕਾਫੀ ਕੁਰਸੀਆਂ ਮਾਲ ਮੂਲ ਇਹਨਾਂ ਦਾ ਪਿਆ ਸੀ, ਉੱਥੇ ਹੀ ਅੱਗ ਲੱਗੀ ਹੈ।
ਸਰ, ਕਿੰਨਾ ਕੁ ਨੁਕਸਾਨ ਹੋਇਆ ਇਹਨਾਂ ਦਾ ਤੇ?
ਦੱਸ ਰਹੇ ਨੇ 50-60 ਲੱਖ ਰੁਪਏ ਦਾ ਨੁਕਸਾਨ, ਬਾਕੀ ਮਾਲਕਾਂ ਨੂੰ ਜ਼ਿਆਦਾ ਪਤਾ ਹੋਊਗਾ।
ਸਰ, ਕਾਰਨ ਕੀ ਦੱਸਿਆ ਗਿਆ?
ਹਜੇ ਕੁਝ ਨਹੀਂ ਪਤਾ ਲੱਗਾ, ਅੱਗ ਬੁਝਾਉਣ ਤੋਂ ਬਾਅਦ ਫਿਰ ਪੁੱਛਾਂਗੇ ਮਾਲਕ ਨੂੰ ਕੀ ਗੱਲ ਹੋਈ ਹੈ।
ਫਾਇਰ ਬ੍ਰਿਗੇਡ ਵੱਲੋਂ ਲਗਾਤਾਰ ਜਿਹੜਾ
ਬਹੁਤ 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 ਜਲਦੀ ਆ ਗਈ ਆ ਔਰ 10-12 ਗੱਡੀਆਂ ਲੱਗ ਚੁੱਕੀਆਂ ਨੇ, ਕਾਫੀ ਗੱਡੀਆਂ ਆ ਵੀ ਰਹੀਆਂ।
ਸਰ, ਕੋਈ ਏਦਾਂ ਰੰਜਿਸ਼ ਵਗੈਰਾ ਦੀ ਤਾਂ ਨਹੀਂ ਗੱਲ?
ਨਹੀਂ, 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 ਇੱਦਾਂ ਨਾ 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 ਨਾ, ਕੋਈ ਰੰਜਿਸ਼ ਨਹੀਂ ਆ, ਕੁਦਰਤੀ ਹੋ ਰਿਹਾ ਹੈ, ਅਚਾਨਕ ਦੇ ਕੁਦਰਤੀ ਹੋ ਰਿਹਾ ਜੀ। ਹਾਂਜੀ, ਲੱਗੇ ਹੋਏ ਆ ਜੀ, ਬੁਝਾ ਰਹੇ ਆ। ਠੀਕ ਆ, thank you.
ਹਾਂਜੀ ਭਾਈ, ਕੀ ਨਾਂ ਜੀ ਤੁਹਾਡਾ?
My name is Manjeet Singh, okay. My best friend is Kuldeep Jain, highway industry, Sonu Jain. Actually ਕੀ ਹੋਇਆ ਕਿ ਇਹ ਫੈਕਟਰੀ ਦੇ ਵਿੱਚ ਗੋਦਾਮ ਸੀਗਾ ਤੇ ਆਪਣਾ ਆਲਰੇਡੀ ਦੋ ਤਿੰਨ ਬੰਦੇ ਬਾਹਰ ਬੈਠਦੇ ਆ। ਬਿਜਲੀ ਸਰਕਟ ਕਰਕੇ ਬਹੁਤ ਤਗੜੀ ਅੱਗ ਲੱਗ ਗਈ ਹੈ ਤੇ ਪਹਿਲਾਂ ਹੀ ਬਿਜ਼ਨਸ ਬੜਾ ਆਪਣਾ ਡਾਊਨ ਚੱਲ ਰਿਹਾ ਸੀਗਾ ਤੇ ਅੱਗੇ ਕਾਰੋਬਾਰ ਹੈ ਨਹੀਂਗਾ ਤੇ ਨਾ ਹੀ ਸਾਡੀ ਕੋਈ ਇੰਸ਼ੋਰੈਂਸ ਹੈਗੀ ਹੈ। ਮਤਲਬ ਕਿ ਅੱਗ ਇੰਨੀ ਨੂੰ ਨੁਕਸਾਨ ਹੋ ਗਿਆ ਹੋਇਆ ਕਿ ਅਸੀਂ ਮਤਲਬ ਕਿ ਪਹਿਲਾਂ ਹੀ ਬੜੇ ਗਰੀਬ ਪਰਿਵਾਰ ਚੋਂ ਆ, ਜਿਸ ਕਰਕੇ ਇਹਦਾ ਹਰਜਾਨਾ ਨਹੀਂ ਭਰ ਸਕਦੇ ਕਿ ਪੰਜਾਬ ਪੁਲਿਸ ਨੇ ਤੇ ਦੂਸਰਾ ਨੰਬਰ ਇਹ ਹੈ ਕਿ ਆਪਣੇ ਫਾਇਰ ਬ੍ਰਿਗੇਡ ਵਾਲਿਆਂ ਨੇ ਬੜੀ ਹੀ ਮੁਸ਼ੱਕਤ ਦੇ ਨਾਲ ਅੱਗ ਨੂੰ ਕਾਬੂ ਪਾਇਆ ਜਾ ਰਿਹਾ ਹੈ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ, ਹੁਣ ਤੱਕ ਕਿੰਨੇ ਕੁ ਪਰਸੈਂਟ
ਇਸ ਟਾਈਮ ਤਾਂ ਸਰ 13-14 ਗੱਡੀਆਂ ਆ ਚੁੱਕੀਆਂ ਨੇ, ਬਾਕੀ ਹੋਰ 15-16 ਗੱਡੀਆਂ ਆ ਰਹੀਆਂ। ਪੰਜਾਬ ਪੁਲਿਸ ਦੇ ਆਪਣੇ ਸਭ ਨਾਲ ਖੜੇ ਨੇ, ਇਹਨਾਂ ਨੇ ਬਹੁਤ ਸਾਡਾ ਸਹਿਯੋਗ ਦਿੱਤਾ ਹੈ ਤੇ ਆਪਣੇ ਇਸ ਨਾਲ ਵੀਰ ਜੀ ਖੜੇ ਨੇ ਜਿਨ੍ਹਾਂ ਨੇ ਫਾਇਰ ਬ੍ਰਿਗੇਡ ਦੀਆਂ ਘੱਟੋ ਘੱਟ 15 ਗੱਡੀਆਂ ਨਾਲ ਅੱਗ ਬੁਝਾਉਣ ਦਾ ਪੂਰਾ ਉਪਰਾਲਾ ਕੀਤਾ। ਹਜੇ ਵੀ ਅੱਗ ਨਹੀਂ ਬੁਝ ਰਹੀ, 15-16 ਗੱਡੀਆਂ ਹੋਰ ਆ ਰਹੀਆਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੀ ਟੀਮਾਂ ਜਿਹੜੀਆਂ ਹੈਗੀਆਂ ਕਿ ਨੁਕਸਾਨ ਹੋਣ ਤੋਂ ਬਚਾਉਂਦੀਆਂ ਨੇ।
ਸਰ, ਕੀ ਕਾਰਨ ਕੀ ਦੱਸਿਆ ਜਾ ਰਿਹਾ?
ਕਾਰਨ ਵੀਰ ਜੀ ਇੱਦਾਂ ਦੇਖੋ ਜੀ, ਇੱਕ ਅੱਗ ਤੇ ਦੂਸਰਾ ਪਾਣੀ, ਉਹਨੂੰ ਆਪਾਂ ਕੁਝ ਵੀ ਨਹੀਂ ਕਹਿ ਸਕਦੇ, ਉਹ ਕਾਫੀ ਕੁਝ ਤਬਾਹ ਕਰ ਦਿੰਦੀ ਹੈ। ਅਸੀਂ ਇਹੀ ਕਹਿਣਾ ਚਾਹਾਂਗੇ ਜਿਹੜਾ ਨੁਕਸਾਨ ਹੋ ਗਿਆ ਹੈ, ਇਹ ਰੱਬ ਦਾ ਭਾਣਾ ਸਮਝ ਕੇ ਅਸੀਂ ਦੁੱਖ ਪ੍ਰਗਟ ਕਰਦੇ ਹਾਂ ਕਿ ਜਿਹੜਾ ਹੋ ਗਿਆ ਸੋ ਹੋ ਗਿਆ, ਲੇਕਿਨ ਇਹ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਸਰ, ਕਿੰਨੇ ਕੁ ਦਾ ਨੁਕਸਾਨ ਜਿਹੜਾ?
ਸਰ, ਨੁਕਸਾਨ ਸਰ 50 ਤੋਂ ਲੈ ਕੇ 60 ਲੱਖ ਤੱਕ ਹੋ ਚੁੱਕਾ ਹੋਇਆ ਹੈ। ਤੇ ਅਸੀਂ ਹਾਈਵੇ ਇੰਡਸਟਰੀ ਹੈ ਜੀ, ਕੁਲਦੀਪ ਜੈਨ ਐਂਡ ਸੋਨੂ ਜੈਨ।
ਕੀ ਨਾਂ ਸੀ ਫੈਕਟਰੀ ਦਾ? ਹਾਂਜੀ ਸਰ, ਕੀ ਨਾਂ ਜੀ ਤੁਹਾਡਾ? ਸਰ, ਕਿਹੜੀ ਜਗ੍ਹਾ ਜਿਹੜਾ ਇਹ ਅੱਗ ਲੱਗੀ ਹੈ ਜੀ?
ਇਹ ਛੋਟੇ ਵੀ ਫੇਜ਼ 7 ਹੈ, ਫੋਕਲ ਪੁਆਇੰਟ ਪਤਾ ਫੇਜ਼ 7। ਇੱਥੇ ਕੁਰਸੀਆਂ ਦਾ ਗੋਡਾਊਨ ਹੈ, ਕਾਫੀ ਕੁਰਸੀਆਂ ਮਾਲ ਮੂਲ ਇਹਨਾਂ ਦਾ ਪਿਆ ਸੀ, ਉੱਥੇ ਹੀ ਅੱਗ ਲੱਗੀ ਹੈ।
ਸਰ, ਕਿੰਨਾ ਕੁ ਨੁਕਸਾਨ ਹੋਇਆ ਇਹਨਾਂ ਦਾ ਤੇ?
ਦੱਸ ਰਹੇ ਨੇ 50-60 ਲੱਖ ਰੁਪਏ ਦਾ ਨੁਕਸਾਨ, ਬਾਕੀ ਮਾਲਕਾਂ ਨੂੰ ਜ਼ਿਆਦਾ ਪਤਾ ਹੋਊਗਾ।
ਸਰ, ਕਾਰਨ ਕੀ ਦੱਸਿਆ ਗਿਆ?
ਹਜੇ ਕੁਝ ਨਹੀਂ ਪਤਾ ਲੱਗਾ, ਅੱਗ ਬੁਝਾਉਣ ਤੋਂ ਬਾਅਦ ਫਿਰ ਪੁੱਛਾਂਗੇ ਮਾਲਕ ਨੂੰ ਕੀ ਗੱਲ ਹੋਈ ਹੈ।
ਫਾਇਰ ਬ੍ਰਿਗੇਡ ਵੱਲੋਂ ਲਗਾਤਾਰ ਜਿਹੜਾ
ਬਹੁਤ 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 ਜਲਦੀ ਆ ਗਈ ਆ ਔਰ 10-12 ਗੱਡੀਆਂ ਲੱਗ ਚੁੱਕੀਆਂ ਨੇ, ਕਾਫੀ ਗੱਡੀਆਂ ਆ ਵੀ ਰਹੀਆਂ।
ਸਰ, ਕੋਈ ਏਦਾਂ ਰੰਜਿਸ਼ ਵਗੈਰਾ ਦੀ ਤਾਂ ਨਹੀਂ ਗੱਲ?
ਨਹੀਂ, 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 ਇੱਦਾਂ ਨਾ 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 ਨਾ, ਕੋਈ ਰੰਜਿਸ਼ ਨਹੀਂ ਆ, ਕੁਦਰਤੀ ਹੋ ਰਿਹਾ ਹੈ, ਅਚਾਨਕ ਦੇ ਕੁਦਰਤੀ ਹੋ ਰਿਹਾ ਜੀ। ਹਾਂਜੀ, ਲੱਗੇ ਹੋਏ ਆ ਜੀ, ਬੁਝਾ ਰਹੇ ਆ। ਠੀਕ ਆ, thank you.
ਹਾਂਜੀ ਭਾਈ, ਕੀ ਨਾਂ ਜੀ ਤੁਹਾਡਾ?
My name is Manjeet Singh, okay. My best friend is Kuldeep Jain, highway industry, Sonu Jain. Actually ਕੀ ਹੋਇਆ ਕਿ ਇਹ ਫੈਕਟਰੀ ਦੇ ਵਿੱਚ ਗੋਦਾਮ ਸੀਗਾ ਤੇ ਆਪਣਾ ਆਲਰੇਡੀ ਦੋ ਤਿੰਨ ਬੰਦੇ ਬਾਹਰ ਬੈਠਦੇ ਆ। ਬਿਜਲੀ ਸਰਕਟ ਕਰਕੇ ਬਹੁਤ ਤਗੜੀ ਅੱਗ ਲੱਗ ਗਈ ਹੈ ਤੇ ਪਹਿਲਾਂ ਹੀ ਬਿਜ਼ਨਸ ਬੜਾ ਆਪਣਾ ਡਾਊਨ ਚੱਲ ਰਿਹਾ ਸੀਗਾ ਤੇ ਅੱਗੇ ਕਾਰੋਬਾਰ ਹੈ ਨਹੀਂਗਾ ਤੇ ਨਾ ਹੀ ਸਾਡੀ ਕੋਈ ਇੰਸ਼ੋਰੈਂਸ ਹੈਗੀ ਹੈ। ਮਤਲਬ ਕਿ ਅੱਗ ਇੰਨੀ ਨੂੰ ਨੁਕਸਾਨ ਹੋ ਗਿਆ ਹੋਇਆ ਕਿ ਅਸੀਂ ਮਤਲਬ ਕਿ ਪਹਿਲਾਂ ਹੀ ਬੜੇ ਗਰੀਬ ਪਰਿਵਾਰ ਚੋਂ ਆ, ਜਿਸ ਕਰਕੇ ਇਹਦਾ ਹਰਜਾਨਾ ਨਹੀਂ ਭਰ ਸਕਦੇ ਕਿ ਪੰਜਾਬ ਪੁਲਿਸ ਨੇ ਤੇ ਦੂਸਰਾ ਨੰਬਰ ਇਹ ਹੈ ਕਿ ਆਪਣੇ ਫਾਇਰ ਬ੍ਰਿਗੇਡ ਵਾਲਿਆਂ ਨੇ ਬੜੀ ਹੀ ਮੁਸ਼ੱਕਤ ਦੇ ਨਾਲ ਅੱਗ ਨੂੰ ਕਾਬੂ ਪਾਇਆ ਜਾ ਰਿਹਾ ਹੈ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ, ਹੁਣ ਤੱਕ ਕਿੰਨੇ ਕੁ ਪਰਸੈਂਟ ਆ
ਇਸ ਟਾਈਮ ਤਾਂ ਸਰ 13-14 ਗੱਡੀਆਂ ਆ ਚੁੱਕੀਆਂ ਨੇ, ਬਾਕੀ ਹੋਰ 15-16 ਗੱਡੀਆਂ ਆ ਰਹੀਆਂ। ਪੰਜਾਬ ਪੁਲਿਸ ਦੇ ਆਪਣੇ ਸਭ ਨਾਲ ਖੜੇ ਨੇ, ਇਹਨਾਂ ਨੇ ਬਹੁਤ ਸਾਡਾ ਸਹਿਯੋਗ ਦਿੱਤਾ ਹੈ ਤੇ ਆਪਣੇ ਇਸ ਨਾਲ ਵੀਰ ਜੀ ਖੜੇ ਨੇ ਜਿਨ੍ਹਾਂ ਨੇ ਫਾਇਰ ਬ੍ਰਿਗੇਡ ਦੀਆਂ ਘੱਟੋ ਘੱਟ 15 ਗੱਡੀਆਂ ਨਾਲ ਅੱਗ ਬੁਝਾਉਣ ਦਾ ਪੂਰਾ ਉਪਰਾਲਾ ਕੀਤਾ। ਹਜੇ ਵੀ ਅੱਗ ਨਹੀਂ ਬੁਝ ਰਹੀ, 15-16 ਗੱਡੀਆਂ ਹੋਰ ਆ ਰਹੀਆਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੀ ਟੀਮਾਂ ਜਿਹੜੀਆਂ ਹੈਗੀਆਂ ਕਿ ਨੁਕਸਾਨ ਹੋਣ ਤੋਂ ਬਚਾਉਂਦੀਆਂ ਨੇ।
ਸਰ, ਕੀ ਕਾਰਨ ਕੀ ਦੱਸਿਆ ਜਾ ਰਿਹਾ ਹੈਗਾ?
ਕਾਰਨ ਵੀਰ ਜੀ ਇੱਧਰ ਦੇਖੋ ਜੀ, ਇੱਕ ਅੱਗ ਤੇ ਦੂਸਰਾ ਪਾਣੀ, ਉਹਨੂੰ ਆਪਾਂ ਕੁਝ ਵੀ ਨਹੀਂ ਕਹਿ ਸਕਦੇ, ਉਹ ਕਾਫੀ ਕੁਝ ਤਬਾਹ ਕਰ ਦਿੰਦੀ ਹੈ। ਅਸੀਂ ਇਹੀ ਕਹਿਣਾ ਚਾਹਾਂਗੇ ਜਿਹੜਾ ਨੁਕਸਾਨ ਹੋ ਗਿਆ ਹੈ ਇਹ ਰੱਬ ਦਾ ਭਾਣਾ ਸਮਝ ਕੇ ਅਸੀਂ ਦੁੱਖ ਪ੍ਰਗਟ ਕਰਦੇ ਹਾਂ ਕਿ ਜਿਹੜਾ ਹੋ ਗਿਆ ਸੋ ਹੋ ਗਿਆ, ਲੇਕਿਨ ਇਹ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਸਰ, ਕਿੰਨੇ ਕੁ ਦਾ ਨੁਕਸਾਨ ਜਿਹੜਾ?
ਸਰ ਨੁਕਸਾਨ ਸਰ 50 ਤੋਂ ਲੈ ਕੇ 60 ਲੱਖ ਤੱਕ ਹੋ ਚੁੱਕਾ ਹੋਇਆ ਹੈ। ਤੇ ਅਸੀਂ ਹਾਈਵੇ ਇੰਡਸਟਰੀ ਹੈ ਜੀ, ਕੁਲਦੀਪ ਜੈਨ ਐਂਡ ਸੋਨੂ ਜੈਨ।
ਕੀ ਨਾਂ ਸੀ ਫੈਕਟਰੀ ਦਾ? ਹਾਂਜੀ ਸਰ, ਕੀ ਨਾਂ ਜੀ ਤੁਹਾਡਾ? ਸਰ, ਕਿਹੜੀ ਜਗ੍ਹਾ ਜਿਹੜਾ ਇਹ ਅੱਗ ਲੱਗੀ ਹੈ ਜੀ?
ਇਹ ਛੋਟੇ ਵੀ ਫੇਜ਼ 7 ਹੈ, ਫੋਕਲ ਪੁਆਇੰਟ ਪਤਾ ਫੇਜ਼ 7। ਇੱਥੇ ਕੁਰਸੀਆਂ ਦਾ ਗੋਡਾਊਨ ਹੈ, ਕਾਫੀ ਕੁਰਸੀਆਂ ਮਾਲ ਮੂਲ ਇਹਨਾਂ ਦਾ ਪਿਆ ਸੀ, ਉੱਥੇ ਅੱਗ ਲੱਗੀ ਹੈ।
ਸਰ, ਕਿੰਨਾ ਕੁ ਨੁਕਸਾਨ ਹੋਇਆ ਇਹਨਾਂ ਦਾ ਤੇ?
ਦੱਸ ਰਹੇ ਨੇ 50-60 ਲੱਖ ਰੁਪਏ ਦਾ ਨੁਕਸਾਨ, ਬਾਕੀ ਮਾਲਕਾਂ ਨੂੰ ਜ਼ਿਆਦਾ ਪਤਾ ਹੋਊਗਾ।
ਸਰ, ਕਾਰਨ ਕੀ ਦੱਸਿਆ ਗਿਆ?
ਹਜੇ ਕੁਛ ਨਹੀਂ ਪਤਾ ਲੱਗਾ, ਅੱਗ ਬੁਝਾਉਣ ਤੋਂ ਬਾਅਦ ਫਿਰ ਪੁੱਛਾਂਗੇ ਮਾਲਕ ਨੂੰ ਕੀ ਗੱਲ ਹੋਈ ਹੈ।
ਫਾਇਰ ਬ੍ਰਿਗੇਡ ਵੱਲੋਂ ਲਗਾਤਾਰ ਜਿਹੜਾ
ਬਹੁਤ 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 ਜਲਦੀ ਆ ਗਈ ਆ, 10-12 ਗੱਡੀਆਂ ਲੱਗ ਚੁੱਕੀਆਂ ਨੇ, ਕਾਫੀ ਗੱਡੀਆਂ ਆ ਵੀ ਰਹੀਆਂ।
ਸਰ, ਕੋਈ ਏਦਾਂ ਰੰਜਿਸ਼ ਵਗੈਰਾ ਦੀ ਤਾਂ ਨਹੀਂ ਗੱਲ?
ਨਹੀਂ ਨਹੀਂ ਨਹੀਂ, ਇੱਦਾਂ ਨਾ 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 ਨਾ, ਕੋਈ ਰੰਜਿਸ਼ ਨਹੀਂ ਆ, ਕੁਦਰਤੀ ਹੋ ਰਿਹਾ, ਅਚਾਨਕ ਦੇ ਕੁਦਰਤੀ ਹੋ ਰਿਹਾ ਜੀ। ਹਾਂਜੀ, ਲੱਗੇ ਹੋਏ ਆ ਜੀ, ਬੁਝਾ ਰਹੇ ਆ। ਠੀਕ ਆ, thank you.
ਹਾਂਜੀ ਭਾਈ, ਕੀ ਨਾਂ ਜੀ ਤੁਹਾਡਾ?
My name is Manjeet Singh, okay. My best friend is Kuldeep Jain, highway industry, Sonu Jain. Actually ਕੀ ਹੋਇਆ ਕਿ ਇਹ ਫੈਕਟਰੀ ਦੇ ਵਿੱਚ ਗੋਦਾਮ ਸੀਗਾ ਤੇ ਆਪਣਾ ਆਲਰੇਡੀ ਦੋ ਤਿੰਨ ਬੰਦੇ ਬਾਹਰ ਬੈਠਦੇ ਆ। ਬਿਜਲੀ ਸਰਕਟ ਕਰਕੇ ਬਹੁਤ ਤਗੜੀ ਅੱਗ ਲੱਗ ਗਈ ਹੈ ਤੇ ਪਹਿਲਾਂ ਹੀ ਬਿਜ਼ਨਸ ਬੜਾ ਆਪਣਾ ਡਾਊਨ ਚੱਲ ਰਿਹਾ ਸੀਗਾ ਤੇ ਅੱਗੇ ਕਾਰੋਬਾਰ ਹੈ ਨਹੀਂਗਾ ਤੇ ਨਾ ਹੀ ਸਾਡੀ ਕੋਈ ਇੰਸ਼ੋਰੈਂਸ ਹੈਗੀ ਹੈ। ਮਤਲਬ ਕਿ ਅੱਗ ਇੰਨੀ ਨੂੰ ਨੁਕਸਾਨ ਹੋ ਗਿਆ ਹੋਇਆ ਕਿ ਅਸੀਂ ਮਤਲਬ ਕਿ ਪਹਿਲਾਂ ਹੀ ਬੜੇ ਗਰੀਬ ਪਰਿਵਾਰ ਚੋਂ ਆ, ਜਿਸ ਕਰਕੇ ਇਹਦਾ ਹਰਜਾਨਾ ਨਹੀਂ ਭਰ ਸਕਦੇ ਕਿ ਪੰਜਾਬ ਪੁਲਿਸ ਨੇ ਤੇ ਦੂਸਰਾ ਨੰਬਰ ਇਹ ਹੈ ਕਿ ਆਪਣੇ ਫਾਇਰ ਬ੍ਰਿਗੇਡ ਵਾਲਿਆਂ ਨੇ ਬੜੀ ਹੀ ਮੁਸ਼ੱਕਤ ਦੇ ਨਾਲ ਅੱਗ ਨੂੰ ਕਾਬੂ ਪਾਇਆ ਜਾ ਰਿਹਾ ਹੈ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ, ਹੁਣ ਤੱਕ ਕਿੰਨੇ ਕੁ ਪਰਸੈਂਟ ਆ
ਇਸ ਟਾਈਮ ਤਾਂ ਸਰ 13-14 ਗੱਡੀਆਂ ਆ ਚੁੱਕੀਆਂ ਨੇ, ਬਾਕੀ ਹੋਰ 15-16 ਗੱਡੀਆਂ ਆ ਰਹੀਆਂ। ਪੰਜਾਬ ਪੁਲਿਸ ਦੇ ਆਪਣੇ ਸਭ ਨਾਲ ਖੜੇ ਨੇ, ਇਹਨਾਂ ਨੇ ਬਹੁਤ ਸਾਡਾ ਸਹਿਯੋਗ ਦਿੱਤਾ ਹੈ ਤੇ ਆਪਣੇ ਇਸ ਨਾਲ ਵੀਰ ਜੀ ਖੜੇ ਨੇ ਜਿਨ੍ਹਾਂ ਨੇ 5 ਗੇਟ ਦੀਆਂ ਘੱਟੋ ਘੱਟ 15 ਗੱਡੀਆਂ ਨਾਲ ਅੱਗ ਬੁਝਾਉਣ ਦਾ ਪੂਰਾ ਉਪਰਾਲਾ ਕੀਤਾ। ਹਜੇ ਵੀ ਅੱਗ ਨਹੀਂ ਬੁਝ ਰਹੀ, 15-16 ਗੱਡੀਆਂ ਹੋਰ ਆ ਰਹੀਆਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੀ ਟੀਮਾਂ ਜਿਹੜੀਆਂ ਹੈਗੀਆਂ ਕਿ ਨੁਕਸਾਨ ਹੋਣ ਤੋਂ ਬਚਾਉਂਦੀਆਂ ਨੇ।
ਸਰ, ਕੀ ਕਾਰਨ ਕੀ ਦੱਸਿਆ ਜਾ ਰਿਹਾ ਹੈਗਾ?
ਕਾਰਨ ਵੀਰ ਜੀ ਇੱਦਾਂ ਦੇਖੋ ਜੀ, ਇੱਕ ਅੱਗ ਤੇ ਦੂਸਰਾ ਪਾਣੀ, ਉਹਨੂੰ ਆਪਾਂ ਕੁਝ ਵੀ ਨਹੀਂ ਕਹਿ ਸਕਦੇ, ਉਹ ਕਾਫੀ ਕੁਝ ਤਬਾਹ ਕਰ ਦਿੰਦੀ ਹੈ। ਅਸੀਂ ਇਹੀ ਕਹਿਣਾ ਚਾਹਾਂਗੇ ਜਿਹੜਾ ਨੁਕਸਾਨ ਹੋ ਗਿਆ ਹੈ ਇਹ ਰੱਬ ਦਾ ਭਾਣਾ ਸਮਝ ਕੇ ਅਸੀਂ ਦੁੱਖ ਪ੍ਰਗਟ ਕਰਦੇ ਹਾਂ ਕਿ ਜਿਹੜਾ ਹੋ ਗਿਆ ਸੋ ਹੋ ਗਿਆ, ਲੇਕਿਨ ਇਹ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਸਰ, ਕਿੰਨੇ ਕੁ ਦਾ ਨੁਕਸਾਨ ਜਿਹੜਾ?
ਸਰ ਨੁਕਸਾਨ ਸਰ 50 ਤੋਂ ਲੈ ਕੇ 60 ਲੱਖ ਤੱਕ ਹੋ ਚੁੱਕਾ ਹੋਇਆ ਹੈ। ਤੇ ਅਸੀਂ ਹਾਈਵੇ ਇੰਡਸਟਰੀ ਹੈ ਜੀ, ਕੁਲਦੀਪ ਜੈਨ ਐਂਡ ਸੋਨੂ ਜੈਨ।
ਕੀ ਨਾਂ ਸੀ ਫੈਕਟਰੀ ਦਾ? ਹਾਂਜੀ ਸਰ, ਕੀ ਨਾਂ ਜੀ ਤੁਹਾਡਾ? ਸਰ, ਕਿਹੜੀ ਜਗ੍ਹਾ ਜਿਹੜਾ ਇਹ ਅੱਗ ਲੱਗੀ ਹੈ ਜੀ?
ਇਹ ਛੋਟੇ ਵੀ ਫੇਜ਼ 7 ਹੈ, ਫੋਕਲ ਪੁਆਇੰਟ ਪਤਾ ਫੇਜ਼ 7, ਇੱਥੇ ਕੁਰਸੀਆਂ ਦਾ ਗੋਡਾਊਨ ਹੈ।
ਅੱਛਾ ਜੀ।
ਕਾਫੀ ਕੁਰਸੀਆਂ ਮਾਲ ਮੂਲ ਇਹਨਾਂ ਦਾ ਪਿਆ ਸੀ, ਉੱਥੇ ਹੀ ਅੱਗ ਲੱਗੀ ਹੈ।
ਸਰ, ਕਿੰਨਾ ਕੁ ਨੁਕਸਾਨ ਹੋਇਆ ਇਹਨਾਂ ਦਾ ਤੇ?
ਦੱਸ ਰਹੇ ਨੇ 50-60 ਲੱਖ ਰੁਪਏ ਦਾ ਨੁਕਸਾਨ, ਬਾਕੀ ਮਾਲਕਾਂ ਨੂੰ ਜ਼ਿਆਦਾ ਪਤਾ ਹੋਊਗਾ।
ਸਰ, ਕਾਰਨ ਕੀ ਦੱਸਿਆ ਗਿਆ?
ਹਜੇ ਕੁਛ ਨਹੀਂ ਪਤਾ ਲੱਗਾ, ਅੱਗ ਬੁਝਾਉਣ ਤੋਂ ਬਾਅਦ ਫਿਰ ਪੁੱਛਾਂਗੇ ਮਾਲਕ ਨੂੰ ਕੀ ਗੱਲ ਹੋਈ ਹੈ।
ਫਾਇਰ ਬ੍ਰਿਗੇਡ ਵੱਲੋਂ ਲਗਾਤਾਰ ਜਿਹੜਾ
ਬਹੁਤ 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 ਜਲਦੀ ਆ ਗਈ ਆ ਔਰ 10-12 ਗੱਡੀਆਂ ਲੱਗ ਚੁੱਕੀਆਂ ਨੇ, ਕਾਫੀ ਗੱਡੀਆਂ ਆ ਵੀ ਰਹੀਆਂ।
ਸਰ, ਕੋਈ ਏਦਾਂ ਰੰਜਿਸ਼ ਵਗੈਰਾ ਦੀ ਤਾਂ ਨਹੀਂ ਗੱਲਬਾਤ ਹੋਈ ਕਿ ਅੱਗ ਕਿਸੇ ਨੇ ਲਗਾਈ ਹੋਵੇ ਜਾਂ ਕੋਈ ਸ਼ਰਾਰਤ ਕੀਤੀ ਹੋਵੇ?
ਨਹੀਂ ਨਹੀਂ ਨਹੀਂ, ਇੱਦਾਂ ਨਾ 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 ਨਾ, ਕੋਈ ਰੰਜਿਸ਼ ਨਹੀਂ ਆ, ਕੁਦਰਤੀ ਹੋ ਰਿਹਾ, ਅਚਾਨਕ ਦੇ ਕੁਦਰਤੀ ਹੋ ਰਿਹਾ ਜੋ। ਹਾਂਜੀ, ਲੱਗੇ ਹੋਏ ਆ ਜੀ, ਬੁਝਾ ਰਹੇ ਆ। ਠੀਕ ਆ, thank you.
ਹਾਂਜੀ ਭਾਈ, ਕੀ ਨਾਂ ਜੀ ਤੁਹਾਡਾ?
My name is Manjeet Singh, okay okay. My best friend is Kuldeep Jain, highway industry, Sonu Jain. Actually ਕੀ ਹੋਇਆ ਕਿ ਇਹ ਫੈਕਟਰੀ ਦੇ ਵਿੱਚ ਗੋਦਾਮ ਸੀਗਾ ਤੇ ਆਪਣਾ ਆਲਰੇਡੀ ਦੋ ਤਿੰਨ ਬੰਦੇ ਬਾਹਰ ਬੈਠਦੇ ਆ। ਬਿਜਲੀ ਸਰਕਟ ਕਰਕੇ ਬਹੁਤ ਤਗੜੀ ਅੱਗ ਲੱਗ ਗਈ ਹੈ ਤੇ ਪਹਿਲਾਂ ਹੀ ਬਿਜ਼ਨਸ ਬੜਾ ਆਪਣਾ ਡਾਊਨ ਚੱਲ ਰਿਹਾ ਸੀਗਾ ਤੇ ਅੱਗੇ ਕਾਰੋਬਾਰ ਹੈ ਨਹੀਂਗਾ ਤੇ ਨਾ ਹੀ ਸਾਡੀ ਕੋਈ ਇੰਸ਼ੋਰੈਂਸ ਹੈਗੀ ਹੈ। ਮਤਲਬ ਕਿ ਅੱਗ ਇੰਨੀ ਨੂੰ ਨੁਕਸਾਨ ਹੋ ਗਿਆ ਹੋਇਆ ਕਿ ਅਸੀਂ ਮਤਲਬ ਪਹਿਲਾਂ ਹੀ ਬੜੇ ਗਰੀਬ ਪਰਿਵਾਰ ਚੋਂ ਆ, ਜਿਸ ਕਰਕੇ ਇਹਦਾ ਹਰਜਾਨਾ ਨਹੀਂ ਭਰ ਸਕਦੇ ਕਿ ਪੰਜਾਬ ਪੁਲਿਸ ਨੇ ਤੇ ਦੂਸਰਾ ਨੰਬਰ ਇਹ ਹੈ ਕਿ ਆਪਣੇ ਫਾਇਰ ਬ੍ਰਿਗੇਡ ਵਾਲਿਆਂ ਨੇ ਬੜੀ ਹੀ ਮੁਸ਼ੱਕਤ ਦੇ ਨਾਲ ਅੱਗ ਨੂੰ ਕਾਬੂ ਪਾਇਆ ਜਾ ਰਿਹਾ ਹੈ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ, ਹੁਣ ਤੱਕ ਕਿੰਨੇ ਕੁ ਪਰਸੈਂਟ ਆ
ਇਸ ਟਾਈਮ ਤਾਂ ਸਰ 13-14 ਗੱਡੀਆਂ ਆ ਚੁੱਕੀਆਂ ਨੇ, ਬਾਕੀ ਹੋਰ 15-16 ਗੱਡੀਆਂ ਆ ਰਹੀਆਂ। ਪੰਜਾਬ ਪੁਲਿਸ ਦੇ ਆਪਣੇ ਸਭ ਨਾਲ ਖੜੇ ਨੇ, ਇਹਨਾਂ ਨੇ ਬਹੁਤ ਸਾਡਾ ਸਹਿਯੋਗ ਦਿੱਤਾ ਹੈ ਤੇ ਆਪਣੇ ਇਸ ਨਾਲ ਵੀਰ ਜੀ ਖੜੇ ਨੇ ਜਿਨ੍ਹਾਂ ਨੇ 5 ਗੇਟ ਦੀਆਂ ਘੱਟੋ ਘੱਟ 15 ਗੱਡੀਆਂ ਨਾਲ ਅੱਗ ਬੁਝਾਉਣ ਦਾ ਪੂਰਾ ਉਪਰਾਲਾ ਕੀਤਾ। ਹਜੇ ਵੀ ਅੱਗ ਨਹੀਂ ਬੁਝ ਰਹੀ, 15-16 ਗੱਡੀਆਂ ਹੋਰ ਆ ਰਹੀਆਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੀ ਟੀਮਾਂ ਜਿਹੜੀਆਂ ਹੈਗੀਆਂ ਕਿ ਨੁਕਸਾਨ ਹੋਣ ਤੋਂ ਬਚਾਉਂਦੀਆਂ ਨੇ।
ਸਰ, ਕੀ ਕਾਰਨ ਕੀ ਦੱਸਿਆ ਜਾ ਰਿਹਾ ਹੈਗਾ?
ਕਾਰਨ ਵੀਰ ਜੀ ਇੱਦਾਂ ਦੇਖੋ ਜੀ, ਇੱਕ ਅੱਗ ਤੇ ਦੂਸਰਾ ਪਾਣੀ, ਉਹਨੂੰ ਆਪਾਂ ਕੁਝ ਵੀ ਨਹੀਂ ਕਹਿ ਸਕਦੇ, ਉਹ ਕਾਫੀ ਕੁਝ ਤਬਾਹ ਕਰ ਦਿੰਦੀ ਹੈ। ਅਸੀਂ ਇਹੀ ਕਹਿਣਾ ਚਾਹਾਂਗੇ ਜਿਹੜਾ ਨੁਕਸਾਨ ਹੋ ਗਿਆ ਹੈ ਇਹ ਰੱਬ ਦਾ ਭਾਣਾ ਸਮਝ ਕੇ ਅਸੀਂ ਦੁੱਖ ਪ੍ਰਗਟ ਕਰਦੇ ਹਾਂ ਕਿ ਜਿਹੜਾ ਹੋ ਗਿਆ ਸੋ ਹੋ ਗਿਆ, ਲੇਕਿਨ ਇਹ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਸਰ, ਕਿੰਨੇ ਕੁ ਦਾ ਨੁਕਸਾਨ ਜਿਹੜਾ?
ਸਰ ਨੁਕਸਾਨ ਸਰ 50 ਤੋਂ ਲੈ ਕੇ 60 ਲੱਖ ਤੱਕ ਹੋ ਚੁੱਕਾ ਹੋਇਆ ਹੈ। ਤੇ ਅਸੀਂ ਹਾਈਵੇ ਇੰਡਸਟਰੀ ਹੈ ਜੀ, ਕੁਲਦੀਪ ਜੈਨ ਐਂਡ ਸੋਨੂ ਜੈਨ।
ਕੀ ਨਾਂ ਸੀ ਫੈਕਟਰੀ ਦਾ?
ਹਾਂਜੀ ਸਰ, ਕੀ ਨਾਂ ਜੀ ਤੁਹਾਡਾ? ਸਰ, ਕਿਹੜੀ ਜਗ੍ਹਾ ਜਿਹੜਾ ਇਹ ਅੱਗ ਲੱਗੀ ਅੱਜ?
ਇਹ ਛੋਟੇ ਵੀ ਫੇਸ 7 ਹੈ, ਫੋਕਲ ਪੁਆਇੰਟ ਪਤਾ ਫੇਸ 7। ਇੱਥੇ ਕੁਰਸੀਆਂ ਦਾ ਗੋਡਾਊਨ ਹੈ, ਕਾਫੀ ਕੁਰਸੀਆਂ ਮਾਲ ਮੂਲ ਇਹਨਾਂ ਦਾ ਪਿਆ ਸੀ, ਉੱਥੇ ਹੀ ਅੱਗ ਲੱਗੀ ਹੈ।
ਅੱਛਾ ਜੀ। ਸਰ, ਕਿੰਨਾ ਕੁ ਨੁਕਸਾਨ ਹੋਇਆ ਇਹਨਾਂ ਦਾ ਤੇ?
ਦੱਸ ਰਹੇ ਨੇ 50-60 ਲੱਖ ਰੁਪਏ ਦਾ ਨੁਕਸਾਨ, ਬਾਕੀ ਮਾਲਕਾਂ ਨੂੰ ਜ਼ਿਆਦਾ ਪਤਾ ਹੋਊਗਾ।
ਸਰ, ਕਾਰਨ ਕੀ ਦੱਸਿਆ ਗਿਆ?
ਹਜੇ ਕੁਛ ਨਹੀਂ ਪਤਾ ਲੱਗਾ, ਅੱਗ ਬੁਝਾਉਣ ਤੋਂ ਬਾਅਦ ਫਿਰ ਪੁੱਛਾਂਗੇ ਮਾਲਕ ਨੂੰ ਕੀ ਗੱਲ ਹੋਈ ਹੈ।
ਫਾਇਰ ਬ੍ਰਿਗੇਡ ਵੱਲੋਂ ਲਗਾਤਾਰ ਜਿਹੜਾ
ਬਹੁਤ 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 ਜਲਦੀ ਆ ਗਈ ਆ ਔਰ 10-12 ਗੱਡੀਆਂ ਲੱਗ ਚੁੱਕੀਆਂ ਨੇ, ਕਾਫੀ ਗੱਡੀਆਂ ਆ ਵੀ ਰਹੀਆਂ।
ਸਰ, ਕੋਈ ਏਦਾਂ ਰੰਜਿਸ਼ ਵਗੈਰਾ ਦੀ ਤਾਂ ਨਹੀਂ ਗੱਲਬਾਤ ਹੋਈ ਕਿ ਅੱਗ ਕਿਸੇ ਨੇ ਲਗਾਈ ਹੋਵੇ ਜਾਂ ਕੋਈ ਸ਼ਰਾਰਤ ਕੀਤੀ ਹੋਵੇ?
ਨਹੀਂ ਨਹੀਂ ਨਹੀਂ, ਇੱਦਾਂ ਨਾ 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 ਨਾ, ਕੋਈ ਰੰਜਿਸ਼ ਨਹੀਂ ਆ, ਕੁਦਰਤੀ ਹੋ ਰਿਹਾ ਹੈ, ਅਚਾਨਕ ਦੇ ਕੁਦਰਤੀ ਹੋ ਰਿਹਾ ਜੀ। ਹਾਂਜੀ, ਲੱਗੇ ਹੋਏ ਆ ਜੀ, ਬੁਝਾ ਰਹੇ ਆ। ਠੀਕ ਆ, thank you.
ਹਾਂਜੀ ਭਾਈ, ਕੀ ਨਾਂ ਜੀ ਤੁਹਾਡਾ?
My name is Manjeet Singh, okay okay. My best friend is Kuldeep Jain, highway industry, Sonu Jain. Actually ਕੀ ਹੋਇਆ ਕਿ ਇਹ ਫੈਕਟਰੀ ਦੇ ਵਿੱਚ ਗੋਦਾਮ ਸੀਗਾ ਤੇ ਆਪਣਾ ਆਲਰੇਡੀ ਦੋ ਤਿੰਨ ਬੰਦੇ ਬਾਹਰ ਬੈਠਦੇ ਆ। ਬਿਜਲੀ ਸਰਕਟ ਕਰਕੇ ਬਹੁਤ ਤਗੜੀ ਅੱਗ ਲੱਗ ਗਈ ਹੈ ਤੇ ਪਹਿਲਾਂ ਹੀ ਬਿਜ਼ਨਸ ਬੜਾ ਆਪਣਾ ਡਾਊਨ ਚੱਲ ਰਿਹਾ ਸੀਗਾ ਤੇ ਅੱਗੇ ਕਾਰੋਬਾਰ ਹੈ ਨਹੀਂਗਾ ਤੇ ਨਾ ਹੀ ਸਾਡੀ ਕੋਈ ਇੰਸ਼ੋਰੈਂਸ ਹੈਗੀ ਹੈ। ਮਤਲਬ ਕਿ ਅੱਗ ਇੰਨੀ ਨੂੰ ਨੁਕਸਾਨ ਹੋ ਗਿਆ ਹੋਇਆ ਕਿ ਅਸੀਂ ਮਤਲਬ ਪਹਿਲਾਂ ਹੀ ਬੜੇ ਗਰੀਬ ਪਰਿਵਾਰ ਚੋਂ ਆ, ਜਿਸ ਕਰਕੇ ਇਹਦਾ ਹਰਜਾਨਾ ਨਹੀਂ ਭਰ ਸਕਦੇ ਕਿ ਪੰਜਾਬ ਪੁਲਿਸ ਨੇ ਤੇ ਦੂਸਰਾ ਨੰਬਰ ਇਹ ਹੈ ਕਿ ਆਪਣੇ ਫਾਇਰ ਬ੍ਰਿਗੇਡ ਵਾਲਿਆਂ ਨੇ ਬੜੀ ਹੀ ਮੁਸ਼ੱਕਤ ਦੇ ਨਾਲ ਅੱਗ ਨੂੰ ਕਾਬੂ ਪਾਇਆ ਜਾ ਰਿਹਾ ਹੈ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ, ਹੁਣ ਤੱਕ ਕਿੰਨੇ ਕੁ ਪਰਸੈਂਟ ਅੱਗ ਬੁਝ ਚੁੱਕੀ ਹੈ?
ਇਸ ਟਾਈਮ ਤਾਂ ਸਰ 13-14 ਗੱਡੀਆਂ ਆ ਚੁੱਕੀਆਂ ਨੇ, ਬਾਕੀ ਹੋਰ 15-16 ਗੱਡੀਆਂ ਆ ਰਹੀਆਂ। ਪੰਜਾਬ ਪੁਲਿਸ ਦੇ ਆਪਣੇ ਸਭ ਨਾਲ ਖੜੇ ਨੇ, ਇਹਨਾਂ ਨੇ ਬਹੁਤ ਸਾਡਾ ਸਹਿਯੋਗ ਦਿੱਤਾ ਹੈ ਤੇ ਆਪਣੇ ਇਸ ਨਾਲ ਵੀਰ ਜੀ ਖੜੇ ਨੇ ਜਿਨ੍ਹਾਂ ਨੇ ਫਾਇਰ ਬ੍ਰਿਗੇਡ ਦੀਆਂ ਘੱਟੋ ਘੱਟ 15 ਗੱਡੀਆਂ ਨਾਲ ਅੱਗ ਬੁਝਾਉਣ ਦਾ ਪੂਰਾ ਉਪਰਾਲਾ ਕੀਤਾ। ਹਜੇ ਵੀ ਅੱਗ ਨਹੀਂ ਬੁਝ ਰਹੀ, 15-16 ਗੱਡੀਆਂ ਹੋਰ ਆ ਰਹੀਆਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੀ ਟੀਮਾਂ ਜਿਹੜੀਆਂ ਹੈਗੀਆਂ ਕਿ ਨੁਕਸਾਨ ਹੋਣ ਤੋਂ ਬਚਾਉਂਦੀਆਂ ਨੇ।
ਸਰ, ਕਾਰਨ ਕੀ ਦੱਸਿਆ ਜਾ ਰਿਹਾ ਹੈਗਾ ਅੱਗ?
ਕਾਰਨ ਵੀਰ ਜੀ ਇੱਦਾਂ ਦੇਖੋ ਜੀ, ਇੱਕ ਅੱਗ ਤੇ ਦੂਸਰਾ ਪਾਣੀ, ਉਹਨੂੰ ਆਪਾਂ ਕੁਝ ਵੀ ਨਹੀਂ ਕਹਿ ਸਕਦੇ, ਉਹ ਕਾਫੀ ਕੁਝ ਤਬਾਹ ਕਰ ਦਿੰਦੀ ਹੈ। ਅਸੀਂ ਇਹੀ ਕਹਿਣਾ ਚਾਹਾਂਗੇ ਜਿਹੜਾ ਨੁਕਸਾਨ ਹੋ ਗਿਆ ਹੈ ਇਹ ਰੱਬ ਦਾ ਭਾਣਾ ਸਮਝ ਕੇ ਅਸੀਂ ਦੁੱਖ ਪ੍ਰਗਟ ਕਰਦੇ ਹਾਂ ਕਿ ਜਿਹੜਾ ਹੋ ਗਿਆ ਸੋ ਹੋ ਗਿਆ, ਲੇਕਿਨ ਇਹ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਸਰ, ਕਿੰਨੇ ਕੁ ਦਾ ਨੁਕਸਾਨ ਜਿਹੜਾ?
ਸਰ ਨੁਕਸਾਨ ਸਰ 50 ਤੋਂ ਲੈ ਕੇ 60 ਲੱਖ ਤੱਕ ਹੋ ਚੁੱਕਾ ਹੋਇਆ ਤੇ ਅਸੀਂ ਹਾਈਵੇ ਇੰਡਸਟਰੀ ਹੈ ਜੀ, ਕੁਲਦੀਪ ਜੈਨ ਐਂਡ ਸੋਨੂ ਜੈਨ।
ਕੀ ਨਾਂ ਸੀ ਫੈਕਟਰੀ ਦਾ? ਹਾਂਜੀ ਸਰ, ਕੀ ਨਾਂ ਜੀ ਤੁਹਾਡਾ? ਸਰ, ਕਿਹੜੀ ਜਗ੍ਹਾ ਜਿਹੜਾ ਇਹ ਅੱਗ ਲੱਗੀ ਅੱਜ?
ਇਹ ਛੋਟੇ ਵੀ ਫੇਸ 7 ਹੈ, ਫੋਕਲ ਪੁਆਇੰਟ ਪਤਾ ਫੇਸ 7। ਇੱਥੇ ਕੁਰਸੀਆਂ ਦਾ ਗੋਡਾਊਨ ਹੈ, ਕਾਫੀ ਕੁਰਸੀਆਂ ਮਾਲ ਮੂਲ ਇਹਨਾਂ ਦਾ ਪਿਆ ਸੀ, ਉੱਥੇ ਹੀ ਅੱਗ ਲੱਗੀ ਹੈ।
ਅੱਛਾ ਜੀ। ਸਰ, ਕਿੰਨਾ ਕੁ ਨੁਕਸਾਨ ਹੋਇਆ ਇਹਨਾਂ ਦਾ ਤੇ?
ਦੱਸ ਰਹੇ ਨੇ 50-60 ਲੱਖ ਰੁਪਏ ਦਾ ਨੁਕਸਾਨ, ਬਾਕੀ ਮਾਲਕਾਂ ਨੂੰ ਜ਼ਿਆਦਾ ਪਤਾ ਹੋਊਗਾ।
ਸਰ, ਕਾਰਨ ਕੀ ਦੱਸਿਆ ਗਿਆ?
ਹਜੇ ਕੁਛ ਨਹੀਂ ਪਤਾ ਲੱਗਾ, ਅੱਗ ਬੁਝਾਉਣ ਤੋਂ ਬਾਅਦ ਫਿਰ ਪੁੱਛਾਂਗੇ ਮਾਲਕ ਨੂੰ ਕੀ ਗੱਲ ਹੋਈ ਹੈ।
ਫਾਇਰ ਬ੍ਰਿਗੇਡ ਵੱਲੋਂ ਲਗਾਤਾਰ ਜਿਹੜਾ
ਬਹੁਤ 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 ਜਲਦੀ ਆ ਗਈ ਆ ਔਰ 10-12 ਗੱਡੀਆਂ ਲੱਗ ਚੁੱਕੀਆਂ ਨੇ, ਕਾਫੀ ਗੱਡੀਆਂ ਆ ਵੀ ਰਹੀਆਂ।
ਸਰ, ਕੋਈ ਏਦਾਂ ਰੰਜਿਸ਼ ਵਗੈਰਾ ਦੀ ਤਾਂ ਨਹੀਂ ਗੱਲਬਾਤ ਹੋਈ ਕਿ ਅੱਗ ਕਿਸੇ ਨੇ ਲਗਾਈ ਹੋਵੇ ਜਾਂ ਕੋਈ ਸ਼ਰਾਰਤ ਕੀਤੀ ਹੋਵੇ?
ਨਹੀਂ ਨਹੀਂ ਨਹੀਂ, ਇੱਦਾਂ ਨਾ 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 ਨਾ, ਕੋਈ ਰੰਜਿਸ਼ ਨਹੀਂ ਆ, ਕੁਦਰਤੀ ਹੋ ਰਿਹਾ ਹੈ, ਅਚਾਨਕ ਦੇ ਕੁਦਰਤੀ ਹੋ ਰਿਹਾ ਜੀ।
ਹਾਂਜੀ, ਲੱਗੇ ਹੋਏ ਆ ਜੀ, ਬੁਝਾ ਰਹੇ ਆ। ਠੀਕ ਆ, thank you.
ਹਾਂਜੀ ਭਾਈ, ਕੀ ਨਾਂ ਜੀ ਤੁਹਾਡਾ?
My name is Manjeet Singh, okay. My best friend is Kuldeep Jain, highway industry, Sonu Jain. Actually ਕੀ ਹੋਇਆ ਕਿ ਇਹ ਫੈਕਟਰੀ ਦੇ ਵਿੱਚ ਗੋਦਾਮ ਸੀਗਾ ਤੇ ਆਪਣਾ ਆਲਰੇਡੀ ਦੋ ਤਿੰਨ ਬੰਦੇ ਬਾਹਰ ਬੈਠਦੇ ਆ। ਬਿਜਲੀ ਸਰਕਟ ਕਰਕੇ ਬਹੁਤ ਤਗੜੀ ਅੱਗ ਲੱਗ ਗਈ ਹੈ ਤੇ ਪਹਿਲਾਂ ਹੀ ਬਿਜ਼ਨਸ ਬੜਾ ਆਪਣਾ ਡਾਊਨ ਚੱਲ ਰਿਹਾ ਸੀਗਾ ਤੇ ਅੱਗੇ ਕਾਰੋਬਾਰ ਹੈ ਨਹੀਂਗਾ ਤੇ ਨਾ ਹੀ ਸਾਡੀ ਕੋਈ ਇੰਸ਼ੋਰੈਂਸ ਹੈਗੀ ਹੈ। ਮਤਲਬ ਕਿ ਅੱਗ ਇੰਨੀ ਨੂੰ ਨੁਕਸਾਨ ਹੋ ਗਿਆ ਹੋਇਆ ਕਿ ਅਸੀਂ ਮਤਲਬ ਕਿ ਪਹਿਲਾਂ ਹੀ ਬੜੇ ਗਰੀਬ ਪਰਿਵਾਰ ਚੋਂ ਆ, ਜਿਸ ਕਰਕੇ ਇਹਦਾ ਹਰਜਾਨਾ ਨਹੀਂ ਭਰ ਸਕਦੇ ਕਿ ਪੰਜਾਬ ਪੁਲਿਸ ਨੇ ਤੇ ਦੂਸਰਾ ਨੰਬਰ ਇਹ ਹੈ ਕਿ ਆਪਣੇ ਫਾਇਰ ਬ੍ਰਿਗੇਡ ਵਾਲਿਆਂ ਨੇ ਬੜੀ ਹੀ ਮੁਸ਼ੱਕਤ ਦੇ ਨਾਲ ਅੱਗ ਨੂੰ ਕਾਬੂ ਪਾਇਆ ਜਾ ਰਿਹਾ ਹੈ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ, ਹੁਣ ਤੱਕ ਕਿੰਨੇ ਕੁ ਪਰਸੈਂਟ
ਇਸ ਟਾਈਮ ਤਾਂ ਸਰ 13-14 ਗੱਡੀਆਂ ਆ ਚੁੱਕੀਆਂ ਨੇ, ਬਾਕੀ ਹੋਰ 15-16 ਗੱਡੀਆਂ ਆ ਰਹੀਆਂ। ਪੰਜਾਬ ਪੁਲਿਸ ਦੇ ਆਪਣੇ ਸਭ ਨਾਲ ਖੜੇ ਨੇ, ਇਹਨਾਂ ਨੇ ਬਹੁਤ ਸਾਡਾ ਸਹਿਯੋਗ ਦਿੱਤਾ ਹੈ ਤੇ ਆਪਣੇ ਇਸ ਨਾਲ ਕੋਈ ਵੀਰ ਜੀ ਖੜੇ ਨੇ ਜਿਨ੍ਹਾਂ ਨੇ ਫਾਇਰ ਬ੍ਰਿਗੇਡ ਦੀਆਂ ਘੱਟੋ ਘੱਟ 15 ਗੱਡੀਆਂ ਨਾਲ ਅੱਗ ਬੁਝਾਉਣ ਦਾ ਪੂਰਾ ਉਪਰਾਲਾ ਕੀਤਾ। ਹਜੇ ਵੀ ਅੱਗ ਨਹੀਂ ਬੁਝ ਰਹੀ, 15-16 ਗੱਡੀਆਂ ਹੋਰ ਆ ਰਹੀਆਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੀ ਟੀਮਾਂ ਜਿਹੜੀਆਂ ਹੈਗੀਆਂ ਕਿ ਨੁਕਸਾਨ ਹੋਣ ਤੋਂ ਬਚਾਉਂਦੀਆਂ ਨੇ।
ਸਰ, ਕੀ ਕਾਰਨ ਕੀ ਦੱਸਿਆ ਜਾ ਰਿਹਾ?
ਕਾਰਨ ਵੀਰ ਜੀ ਇੱਧਰ ਦੇਖੋ ਜੀ, ਇੱਕ ਅੱਗ ਤੇ ਦੂਸਰਾ ਪਾਣੀ, ਉਹਨੂੰ ਆਪਾਂ ਕੁਝ ਵੀ ਨਹੀਂ ਕਹਿ ਸਕਦੇ, ਉਹ ਕਾਫੀ ਕੁਝ ਤਬਾਹ ਕਰ ਦਿੰਦੀ ਹੈ। ਅਸੀਂ ਇਹੀ ਕਹਿਣਾ ਚਾਹਾਂਗੇ, ਜਿਹੜਾ ਨੁਕਸਾਨ ਹੋ ਗਿਆ ਹੈ ਇਹ ਰੱਬ ਦਾ ਭਾਣਾ ਸਮਝ ਕੇ ਅਸੀਂ ਦੁੱਖ ਪ੍ਰਗਟ ਕਰਦੇ ਹਾਂ ਕਿ ਜਿਹੜਾ ਹੋ ਗਿਆ ਸੋ ਹੋ ਗਿਆ, ਲੇਕਿਨ ਇਹ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਸਰ, ਕਿੰਨੇ ਕੁ ਦਾ ਨੁਕਸਾਨ ਜਿਹੜਾ?
ਸਰ, ਨੁਕਸਾਨ ਸਰ 50 ਤੋਂ ਲੈ ਕੇ 60 ਲੱਖ ਤੱਕ ਹੋ ਚੁੱਕਾ ਹੋਇਆ ਹੈ। ਤੇ ਅਸੀਂ ਹਾਈਵੇ ਇੰਡਸਟਰੀ ਹੈ ਜੀ, ਕੁਲਦੀਪ ਜੈਨ ਐਂਡ ਸੋਨੂ ਜੈਨ।
ਕੀ ਨਾਂ ਸੀ ਫੈਕਟਰੀ ਦਾ? ਹਾਂਜੀ ਸਰ, ਕੀ ਨਾਂ ਜੀ ਸਰ? ਕਿਹੜੀ ਜਗ੍ਹਾ ਜਿਹੜਾ ਇਹ ਅੱਗ ਲੱਗੀ ਅੱਜ?
ਇਹ ਛੋਟੇ ਵੀ ਫੇਜ਼ 7 ਹੈ, ਫੋਕਲ ਪੁਆਇੰਟ ਪਤਾ ਫੇਜ਼ 7। ਇੱਥੇ ਕੁਰਸੀਆਂ ਦਾ ਗੋਡਾਊਨ ਹੈ, ਕਾਫੀ ਕੁਰਸੀਆਂ ਮਾਲ ਮੂਲ ਇਹਨਾਂ ਦਾ ਪਿਆ ਸੀ, ਉੱਥੇ ਹੀ ਅੱਗ ਲੱਗੀ ਹੈ।
ਸਰ, ਕਿੰਨਾ ਕੁ ਨੁਕਸਾਨ ਹੋਇਆ ਇਹਨਾਂ ਦਾ ਤੇ?
ਦੱਸ ਰਹੇ ਨੇ 50-60 ਲੱਖ ਰੁਪਏ ਦਾ ਨੁਕਸਾਨ, ਬਾਕੀ ਮਾਲਕਾਂ ਨੂੰ ਜ਼ਿਆਦਾ ਪਤਾ ਹੋਊਗਾ।
ਸਰ, ਕਾਰਨ ਕੀ ਦੱਸਿਆ ਗਿਆ?
ਹਜੇ ਕੁਝ ਨਹੀਂ ਪਤਾ ਲੱਗਾ, ਅੱਗ ਬੁਝਾਉਣ ਤੋਂ ਬਾਅਦ ਫਿਰ ਪੁੱਛਾਂਗੇ ਮਾਲਕ ਨੂੰ ਕੀ ਗੱਲ ਹੋਈ ਹੈ।
ਫਾਇਰ ਬ੍ਰਿਗੇਡ ਵੱਲੋਂ ਲਗਾਤਾਰ ਜਿਹੜਾ
ਬਹੁਤ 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 ਜਲਦੀ ਆ ਗਈ ਆ ਔਰ 10-12 ਗੱਡੀਆਂ ਲੱਗ ਚੁੱਕੀਆਂ ਨੇ, ਕਾਫੀ ਗੱਡੀਆਂ ਆ ਵੀ ਰਹੀਆਂ।
ਸਰ, ਕੋਈ ਏਦਾਂ ਰੰਜਿਸ਼ ਵਗੈਰਾ ਦੀ ਤਾਂ ਨਹੀਂ?
ਨਹੀਂ, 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 ਨਾ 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 ਨਾ, ਕੋਈ ਰੰਜਿਸ਼ ਨਹੀਂ ਆ, ਕੁਦਰਤੀ ਹੋ ਰਿਹਾ, ਅਚਾਨਕ ਦੇ ਕੁਦਰਤੀ ਹੋ ਰਿਹਾ ਜੀ। ਹਾਂਜੀ, ਲੱਗੇ ਹੋਏ ਆ ਜੀ, ਬੁਝਾ ਰਹੇ ਆ। ਠੀਕ ਆ, thank you.
ਹਾਂਜੀ ਭਾਈ, ਕੀ ਨਾਂ ਜੀ ਤੁਹਾਡਾ?
My name is Manjeet Singh, okay. My best friend is Kuldeep Jain, highway industry, Sonu Jain. Actually ਕੀ ਹੋਇਆ ਕਿ ਇਹ ਫੈਕਟਰੀ ਦੇ ਵਿੱਚ ਗੋਦਾਮ ਸੀਗਾ ਤੇ ਆਪਣਾ ਆਲਰੇਡੀ ਦੋ ਤਿੰਨ ਬੰਦੇ ਬਾਹਰ ਬੈਠਦੇ ਆ। ਬਿਜਲੀ ਸਰਕਟ ਕਰਕੇ ਬਹੁਤ ਤਗੜੀ ਅੱਗ ਲੱਗ ਗਈ ਹੈ ਤੇ ਪਹਿਲਾਂ ਹੀ ਬਿਜ਼ਨਸ ਬੜਾ ਆਪਣਾ ਡਾਊਨ ਚੱਲ ਰਿਹਾ ਸੀਗਾ ਤੇ ਅੱਗੇ ਕਾਰੋਬਾਰ ਹੈ ਨਹੀਂਗਾ ਤੇ ਨਾ ਹੀ ਸਾਡੀ ਕੋਈ ਇੰਸ਼ੋਰੈਂਸ ਹੈਗੀ ਹੈ। ਮਤਲਬ ਕਿ ਅੱਗ ਇੰਨੀ ਨੂੰ ਨੁਕਸਾਨ ਹੋ ਗਿਆ ਹੋਇਆ ਕਿ ਅਸੀਂ ਮਤਲਬ ਕਿ ਪਹਿਲਾਂ ਹੀ ਬੜੇ ਗਰੀਬ ਪਰਿਵਾਰ ਚੋਂ ਆ, ਜਿਸ ਕਰਕੇ ਇਹਦਾ ਹਰਜਾਨਾ ਨਹੀਂ ਭਰ ਸਕਦੇ ਕਿ ਪੰਜਾਬ ਪੁਲਿਸ ਨੇ ਤੇ ਦੂਸਰਾ ਨੰਬਰ ਇਹ ਹੈ ਕਿ ਆਪਣੇ ਫਾਇਰ ਬ੍ਰਿਗੇਡ ਵਾਲਿਆਂ ਨੇ ਬੜੀ ਹੀ ਮੁਸ਼ੱਕਤ ਦੇ ਨਾਲ ਅੱਗ ਨੂੰ ਕਾਬੂ ਪਾਇਆ ਜਾ ਰਿਹਾ ਹੈ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ, ਹੁਣ ਤੱਕ ਕਿੰਨੇ ਕੁ ਪਰਸੈਂਟ ਆ
ਇਸ ਟਾਈਮ ਤਾਂ ਸਰ 13-14 ਗੱਡੀਆਂ ਆ ਚੁੱਕੀਆਂ ਨੇ, ਬਾਕੀ ਹੋਰ 15-16 ਗੱਡੀਆਂ ਆ ਰਹੀਆਂ। ਪੰਜਾਬ ਪੁਲਿਸ ਦੇ ਆਪਣੇ ਸਭ ਨਾਲ ਖੜੇ ਨੇ, ਇਹਨਾਂ ਨੇ ਬਹੁਤ ਸਾਡਾ ਸਹਿਯੋਗ ਦਿੱਤਾ ਹੈ ਤੇ ਆਪਣੇ ਇਸ ਨਾਲ ਵੀਰ ਜੀ ਖੜੇ ਨੇ ਜਿਨ੍ਹਾਂ ਨੇ 5 ਗੇਟ ਦੀਆਂ ਘੱਟੋ ਘੱਟ 15 ਗੱਡੀਆਂ ਨਾਲ ਅੱਗ ਬੁਝਾਉਣ ਦਾ ਪੂਰਾ ਉਪਰਾਲਾ ਕੀਤਾ। ਹਜੇ ਵੀ ਅੱਗ ਨਹੀਂ ਬੁਝ ਰਹੀ, 15-16 ਗੱਡੀਆਂ ਹੋਰ ਆ ਰਹੀਆਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੀ ਟੀਮਾਂ ਜਿਹੜੀਆਂ ਹੈਗੀਆਂ ਕਿ ਨੁਕਸਾਨ ਹੋਣ ਤੋਂ ਬਚਾਉਂਦੀਆਂ ਨੇ।
ਸਰ, ਕੀ ਕਾਰਨ ਕੀ ਦੱਸਿਆ ਜਾ ਰਿਹਾ ਹੈਗਾ?
ਕਾਰਨ ਵੀਰ ਜੀ ਇੱਧਰ ਦੇਖੋ ਜੀ, ਇੱਕ ਅੱਗ ਤੇ ਦੂਸਰਾ ਪਾਣੀ, ਉਹਨੂੰ ਆਪਾਂ ਕੁਝ ਵੀ ਨਹੀਂ ਕਹਿ ਸਕਦੇ, ਉਹ ਕਾਫੀ ਕੁਝ ਤਬਾਹ ਕਰ ਦਿੰਦੀ ਹੈ। ਅਸੀਂ ਇਹੀ ਕਹਿਣਾ ਚਾਹਾਂਗੇ, ਜਿਹੜਾ ਨੁਕਸਾਨ ਹੋ ਗਿਆ ਹੈ ਇਹ ਰੱਬ ਦਾ ਭਾਣਾ ਸਮਝ ਕੇ ਅਸੀਂ ਦੁੱਖ ਪ੍ਰਗਟ ਕਰਦੇ ਹਾਂ ਕਿ ਜਿਹੜਾ ਹੋ ਗਿਆ ਸੋ ਹੋ ਗਿਆ, ਲੇਕਿਨ ਇਹ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਸਰ, ਕਿੰਨੇ ਕੁ ਦਾ ਨੁਕਸਾਨ ਜਿਹੜਾ?
ਸਰ ਨੁਕਸਾਨ ਸਰ 50 ਤੋਂ ਲੈ ਕੇ 60 ਲੱਖ ਤੱਕ ਹੋ ਚੁੱਕਾ ਹੋਇਆ ਹੈ। ਤੇ ਅਸੀਂ ਹਾਈਵੇ ਇੰਡਸਟਰੀ ਹੈ ਜੀ, ਕੁਲਦੀਪ ਜੈਨ ਐਂਡ ਸੋਨੂ ਜੈਨ।
ਕੀ ਨਾਮ ਸੀ ਫੈਕਟਰੀ ਦਾ? ਹਾਂਜੀ ਸਰ, ਕੀ ਨਾਂ ਜੀ ਤੁਹਾਡਾ? ਸਰ, ਕਿਹੜੀ ਜਗ੍ਹਾ ਜਿਹੜਾ ਇਹ ਅੱਗ ਲੱਗੀ ਹੈ ਅੱਜ?
ਇਹ ਛੋਟੇ ਵੀ ਫੇਜ਼ 7 ਹੈ, ਫੋਕਲ ਪੁਆਇੰਟ ਪੈਂਦਾ ਫੇਜ਼ 7। ਇੱਥੇ ਕੁਰਸੀਆਂ ਦਾ ਗੋਡਾਊਨ ਹੈ, ਕਾਫੀ ਕੁਰਸੀਆਂ ਮਾਲ ਮੂਲ ਇਹਨਾਂ ਦਾ ਪਿਆ ਸੀ, ਉੱਥੇ ਹੀ ਅੱਗ ਲੱਗੀ ਹੈ।
ਅੱਛਾ ਜੀ। ਸਰ, ਕਿੰਨਾ ਕੁ ਨੁਕਸਾਨ ਹੋਇਆ ਇਹਨਾਂ ਦਾ ਤੇ?
ਦੱਸ ਰਹੇ ਨੇ 50-60 ਲੱਖ ਰੁਪਏ ਦਾ ਨੁਕਸਾਨ, ਬਾਕੀ ਮਾਲਕਾਂ ਨੂੰ ਜ਼ਿਆਦਾ ਪਤਾ ਹੋਊਗਾ।
ਸਰ, ਕਾਰਨ ਕੀ ਦੱਸਿਆ ਗਿਆ?
ਹਜੇ ਕੁਝ ਨਹੀਂ ਪਤਾ ਲੱਗਾ, ਅੱਗ ਬੁਝਾਉਣ ਤੋਂ ਬਾਅਦ ਫਿਰ ਪੁੱਛਾਂਗੇ ਮਾਲਕ ਨੂੰ ਕੀ ਗੱਲ ਹੋਈ ਹੈ।
ਫਾਇਰ ਬ੍ਰਿਗੇਡ ਵੱਲੋਂ ਲਗਾਤਾਰ ਜਿਹੜਾ
ਬਹੁਤ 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 ਜਲਦੀ ਆ ਗਈ ਆ ਔਰ 10-12 ਗੱਡੀਆਂ ਲੱਗ ਚੁੱਕੀਆਂ ਨੇ, ਕਾਫੀ ਗੱਡੀਆਂ ਆ ਵੀ ਰਹੀਆਂ।
ਸਰ, ਕੋਈ ਏਦਾਂ ਰੰਜਿਸ਼ ਵਗੈਰਾ ਦੀ ਤਾਂ ਨਹੀਂ ਗੱਲਬਾਤ ਹੋਈ ਕਿ ਅੱਗ ਕਿਸੇ ਨੇ ਲਗਾਈ ਹੋਵੇ ਜਾਂ ਕੋਈ ਸ਼ਰਾਰਤ ਕੀਤੀ ਹੋਵੇ?
ਨਹੀਂ ਨਹੀਂ ਨਹੀਂ, ਇੱਦਾਂ ਨਾ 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 ਨਾ, ਕੋਈ ਰੰਜਿਸ਼ ਨਹੀਂ ਆ, ਕੁਦਰਤੀ ਹੋ ਰਿਹਾ, ਅਚਾਨਕ ਦੇ ਕੁਦਰਤੀ ਹੋ ਰਿਹਾ ਜੀ। ਹਾਂਜੀ, ਲੱਗੇ ਹੋਏ ਆ ਜੀ, ਬੁਝਾ ਰਹੇ ਆ। ਠੀਕ ਆ, thank you.
ਹਾਂਜੀ ਭਾਈ, ਕੀ ਨਾਂ ਜੀ ਤੁਹਾਡਾ?
My name is Manjeet Singh, okay. My best friend is Kuldeep Jain, highway industry, Sonu Jain. Actually ਕੀ ਹੋਇਆ?